ਹਰ ਸਾਲ ਦੀ ਤਰ੍ਹਾਂ ਕਿਡਸ ਪਲੇ ਫਾਊਂਡੇਸ਼ਨ ਦੇ ਵੱਲੋਂ ਇਸ ਵਾਰ ਵੀ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਖਾਸ ਕਰਕੇ ਜਿਹੜੀ ਕਮਿਊਨਿਟੀ ਹੈ, ਉਹਨਾਂ ਦੇ ਬੱਚੇ, ਉਹਨਾਂ ਦੀ ਸੇਫਟੀ ਵਾਸਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਲਿਆਂਦੇ ਜਾਣ, ਜਿਹਦੇ ਨਾਲ ਉਹਨਾਂ ਨੂੰ ਕਾਫੀ ਇਨਕਰੇਜਮੈਂਟ ਮਿਲ ਸਕੇ ਤੇ ਨਾਲ ਦੀ ਨਾਲ ਗੈਂਗਸ ਤੇ ਡਰੱਗਸ ਦਾ ਜਿਹੜਾ ਵੱਡਾ ਮੁੱਦਾ ਹੈ, ਉਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾ ਸਕੇ। ਇਸ ਵੇਲੇ ਕੈਲ ਦੋਸਾਂਝ ਜੀ ਸਾਡੇ ਨਾਲ ਮੌਜੂਦ ਨੇ। ਕੈਲ, ਇਹ ਬਹੁਤ ਵਧੀਆ ਗੱਲ ਹੈ ਕਿ ਕਿਡਸ ਪਲੇ ਦੇ ਵੱਲੋਂ ਤੁਸੀਂ ਜਿਹੜਾ ਉਪਰਾਲਾ ਕਰਦੇ ਹੋ ਔਰ ਤੁਹਾਡੀ ਫਾਊਂਡੇਸ਼ਨ ਜਿਹੜੀ ਹੈ ਉਹ ਬਹੁਤ ਧਿਆਨ ਰੱਖਦੀ ਹੈ ਇਹਨਾਂ ਗੱਲਾਂ ਦਾ ਵੀ ਅਸੀਂ ਡਰੱਗਸ ਐਂਡ ਜਿਹੜੇ ਗੈਂਗ ਹੈ, ਇਹਨਾਂ ਇਸ਼ੂਆਂ ਨੂੰ ਖਾਸ ਤੌਰ ਦੇ ਉੱਤੇ ਸਪਰੈਡ ਕਰਨਾ ਹੈ। ਤੁਹਾਨੂੰ ਕੀ ਲੱਗਦਾ ਵੀ ਇਹਨਾਂ ਦਾ ਅੱਗੇ ਮੈਸੇਜ ਵਧੀਆ ਮਿਲਦਾ ਸਾਰਿਆਂ ਨੂੰ?
ਸ਼ੈਰੀ, ਬਿਲਕੁਲ ਮਿਲਦਾ ਆ। ਹੁਣ ਤੁਸੀਂ ਸੋਚ ਕੇ ਦੇਖੋ, ਜੋ ਕੁਝ ਕਮਿਊਨਿਟੀ ਦੇ ਵਿੱਚ ਹੋ ਰਿਹਾ, ਜਦ ਕੋਈ ਵੱਡਾ ਸਦਮਾ ਨਹੀਂ ਪਹੁੰਚਦਾ ਕਮਿਊਨਿਟੀ ਨੂੰ, ਕਮਿਊਨਿਟੀ ਸੁੱਤੀ ਪਈ ਆ। ਕਹਿਣ ਦਾ ਮਤਲਬ ਇਹ ਹੈ ਕਿ ਜਦ ਕੋਈ ਸ਼ੂਟਿੰਗ ਹੁੰਦੀ ਹੈ, ਜਦ ਕੋਈ ਆਪਣੀ ਕਮਿਊਨਿਟੀ ਦਾ ਬੱਚਾ ਮਾਰਿਆ ਜਾਂਦਾ ਆ, ਫਿਰ ਕਮਿਊਨਿਟੀ ਇਹੀ ਕਹਿੰਦੀ ਆ ਉੱਠ ਕੇ, ਜਦ ਨਿਊਜ਼ ਦੇਖਦੀ ਆ, ਕਿ ਬਹੁਤ ਮਾੜਾ ਹੋਇਆ ਬਈ, ਕਿ ਇਸ ਗੱਲ ਬਾਰੇ ਕੁਝ ਹੋਣਾ ਚਾਹੀਦਾ ਹੈ। ਪਰ ਆਪਾਂ ਕਰ ਕੀ ਰਹੇ ਹਾਂ? ਜਿਹੜੀ ਅਸਲੀ ਚੇਂਜ ਹੈ, ਉਹ ਘਰ ਦੇ ਵਿੱਚ ਪਹਿਲਾਂ ਪੈਦਾ ਹੁੰਦੀ ਹੈ। ਮਾਪਿਆਂ ਨੂੰ ਇੱਥੇ ਅੱਜ ਆਪਣੇ ਬੱਚਿਆਂ ਨਾਲ ਪਹੁੰਚਣ ਦੀ ਸਖਤ ਲੋੜ ਆ ਕਿ ਜਿਹੜਾ ਇੱਥੇ ਇਹਨਾਂ ਨੂੰ ਗਿਆਨ ਮਿਲਣਾ, ਜਿਹੜੀ ਵਿੱਦਿਆ ਇੱਥੇ ਮਿਲਣੀ ਆ, ਜਿਹੜੀ ਇਹਨਾਂ ਨੂੰ ਟੀਚਿੰਗਸ ਇੱਥੇ ਮਿਲਣੀ ਆ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਨੂੰ ਸਹੀ ਲਾਈਨ ਤੇ ਰੱਖ ਸਕਦੇ ਆ, ਇਹ ਸਾਰੇ ਹਰੇਕ ਮਾਪੇ ਦੀ ਇਹ ਜ਼ਿੰਮੇਵਾਰੀ ਹੈ, ਕਿਉਂਕਿ ਮੈਂ ਇਸ ਗੱਲ ਨੂੰ ਬਿਲਕੁਲ ਨਹੀਂ ਐਕਸੈਪਟ ਕਰਦਾ ਕੱਲ੍ਹ ਨੂੰ ਉਹਨਾਂ ਦਾ ਬੱਚਾ ਗਲਤ ਲਾਈਨ ਤੇ ਪੈ ਜਾਵੇ ਤੇ ਇਹੀ ਮਾਪੇ ਫਿਰ ਕੱਲ੍ਹ ਨੂੰ ਆ ਕੇ ਮੈਨੂੰ ਕਹਿਣ ਕਿ ਭਾਜੀ, ਹੁਣ ਸਾਨੂੰ ਦੱਸੋ ਅਸੀਂ ਕਿੱਦਾਂ ਕਰੀਏ। ਤੁਹਾਡੇ ਕੋਲ ਸੁਨਹਿਰੀ ਮੌਕਾ ਹੈ, ਰਾਈਟ, ਆਪਣੇ ਬੱਚੇ ਨੂੰ ਸਹੀ ਲਾਈਨ ਤੇ ਰੱਖਣ ਲਈ। ਜਦ ਇਸ ਤਰ੍ਹਾਂ ਦੇ ਉਪਰਾਲੇ ਤਿਆਰ ਹੁੰਦੇ ਆ ਕਮਿਊਨਿਟੀ ਨੂੰ, ਐਸਪੈਸ਼ਲੀ ਫ੍ਰੀ ਫ੍ਰੀ, ਤੇ ਉਹਦੇ ਉੱਤੇ ਵੀ ਅਸੀਂ ਸਕਾਲਰਸ਼ਿਪਾਂ ਬੱਚਿਆਂ ਨੂੰ ਵੰਡ ਰਹੇ ਹਾਂ ਕਿ ਜਿਹੜਾ ਬੱਚਾ ਪਹੁੰਚਿਆ, ਹਰੇਕ ਬੱਚੇ ਨੂੰ ਸਕਾਲਰਸ਼ਿਪ। ਇਸ ਤੋਂ ਵੱਡਾ ਰੀਜ਼ਨ ਕੀ ਹੋ ਸਕਦਾ ਕਿ ਜਦ ਅਸੀਂ ਤੁਹਾਨੂੰ ਪੂਰੀ ਸਪੋਰਟ ਦੇ ਰਹੇ ਹਾਂ, ਤੁਹਾਡੇ ਨਾਲ ਖੜੇ ਹਾਂ, ਮੋਢਾ ਜੋੜਿਆ ਹੋਇਆ, ਇੰਨਾ ਤਾਂ ਤੁਹਾਡਾ ਫਰਜ਼ ਬਣਦਾ ਆ, ਕਿਉਂਕਿ ਕੱਲ੍ਹ ਨੂੰ ਜੇ ਕੁਝ ਹੋਇਆ, ਰੱਬ ਨਾ ਕਰੇ, ਜੇ ਤੁਹਾਡਾ ਬੱਚਾ ਗਲਤ ਲਾਈਨ ਤੇ ਪੈ ਗਿਆ, ਫਿਰ ਤੁਹਾਨੂੰ ਕੋਈ ਹੱਕ ਜਾਂ ਅਧਿਕਾਰ ਵੀ ਨਹੀਂ ਇੰਨੀ ਗੱਲ ਕਹਿਣ ਲਈ ਕਿ ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਸਕੋਲਰਸ਼ਿਪ ਲਈ ਐਲੀਜੀਬਲ ਜਿਹੜੇ ਬੱਚੇ ਆ, ਉਹਨਾਂ ਵਿੱਚ ਕਿਹੜੀ ਕੁਆਲਿਟੀ ਤੁਸੀਂ ਦੇਖੀ ਹੈ, then ਉਹਨਾਂ ਨੂੰ ਸਕੋਲਰਸ਼ਿਪ ਮਿਲੇਗੀ?
ਸਟੂਡੈਂਟ, ਸਿੰਪਲ ਸਟੂਡੈਂਟ। ਕਹਿਣ ਦਾ ਮਤਲਬ ਛੋਟੇ ਤੋਂ ਛੋਟਾ ਬੱਚਾ ਜਿਹੜਾ ਐਲੀਮੈਂਟਰੀ ਸਕੂਲ ਦੇ ਵਿੱਚ ਪੜ੍ਹਦਾ ਹੋਵੇ ਜਾਂ ਵੱਡਾ ਬੱਚਾ ਜਿਹੜਾ ਯੂਨੀਵਰਸਿਟੀ ਨੂੰ ਜਾਂਦਾ ਹੋਵੇ, ਅਸੀਂ ਹਰੇਕ ਬੱਚੇ ਦੀ ਸਪੋਰਟ ਕਰਨੀ ਆ। ਅਸੀਂ ਉਹਨਾਂ ਨੂੰ ਇਹ ਸਕਾਲਰਸ਼ਿਪ ਦੇਣੀ ਆ, ਜੇ ਆਪਣੀ ਐਜੂਕੇਸ਼ਨ ਵੱਲ ਨੂੰ ਉਹ ਪੈਸੇ ਪਾ ਸਕਣ ਜਾਂ ਆਪਣੇ ਕੋਈ ਐਕਸਟਰਾ ਕਰਿਕੂਲਰ, ਸੌਕਰ ਖੇਲਦੇ ਆ, ਬਾਸਕਟਬਾਲ ਖੇਲਦੇ ਆ ਜਾਂ ਭੰਗੜਾ ਪਾਉਂਦੇ ਆ, ਰਾਈਟ? ਕਹਿਣ ਦਾ ਮਤਲਬ ਕਿ ਅਸੀਂ ਮੰਗਦੇ ਕਿ ਬੱਚੇ ਸਿਰਫ ਤੋਂ ਸਿਰਫ ਪੜ੍ਹਾਈ ਦੇ ਨਾਲ ਜਾਂ ਕਿਸੇ ਸਪੋਰਟ ਦੇ ਨਾਲ ਜਾਂ ਕਿਸੇ ਪੋਜ਼ਿਟਿਵ ਐਕਟੀਵਿਟੀ ਦੇ ਨਾਲ ਜੁੜੇ ਰਹਿਣ।
ਜੀ ਬਿਲਕੁਲ। ਕੈਲ, ਅੱਜ ਦਾ ਜਿਹੜਾ ਇਹ ਤੁਸੀਂ ਇਵੈਂਟ ਰੱਖਿਆ, ਇਹ it's just a free event, right? ਔਰ ਇਸ ਫ੍ਰੀ ਦੇ ਇਵੈਂਟ ਦੇ ਵਿੱਚ ਕਾਫੀ ਸਾਰੀ ਕਮਿਊਨਿਟੀ ਵੀ ਆ ਚੁੱਕੀ ਹੈ, ਪੈਰੈਂਟਸ ਆਪਣੇ ਬੱਚਿਆਂ ਦੇ ਨਾਲ ਆਏ ਹੋਏ ਨੇ, ਜਿਹਦੇ ਤੋਂ ਲੱਗਦਾ ਵੀ ਤੁਹਾਨੂੰ ਸਪੋਰਟ ਤਾਂ ਕਾਫੀ ਜ਼ਿਆਦਾ ਮਿਲ ਰਹੀ ਹੈ। ਤੁਹਾਨੂੰ ਕੀ ਲੱਗਦਾ ਅੱਜ ਦਾ ਪ੍ਰੋਗਰਾਮ ਜਿਹੜਾ ਉਹ ਕਿੰਨਾ ਕੁ ਇੱਕ ਇਹੋ ਜਿਹੀ ਛਾਪ ਛੱਡ ਕੇ ਜਾਏਗਾ ਜਿਹੜਾ ਫਿਊਚਰ ਤੱਕ ਸਾਰਿਆਂ ਨੂੰ ਯਾਦ ਰਹੇਗੀ ਔਰ ਕਿਡਸ ਪਲੇ ਫਾਊਂਡੇਸ਼ਨ ਦੇ ਨਾਲ ਹੋਰ ਵੀ ਲੋਕ ਜੁੜਨਗੇ?
ਦੇਖੋ ਸ਼ੈਰੀ, ਸਿੱਧੀ ਜਿਹੀ ਗੱਲ ਆ, ਤੁਸੀਂ ਪਾਣੀ ਦੇ ਵਿੱਚ ਇੱਕ ਵੱਟਾ ਸਿੱਟਦੇ ਆ ਤੇ ਉਹਦੇ ਕੋਲੋਂ ਰਿਪਲ ਇਫੈਕਟ ਤਾਂ ਪੈਦਾ ਹੁੰਦਾ ਆ। ਇਹੀ ਅਸੀਂ ਪੈਦਾ ਕਰਨ ਲਈ ਇੱਥੇ, ਇਹੀ ਇਫੈਕਟ ਪੈਦਾ ਕਰਨ ਲਈ ਅਸੀਂ ਇੱਥੇ ਪਹੁੰਚੇ ਹੋਏ ਆ। ਅਸੀਂ ਸਿਰਫ ਜਿਹੜਾ ਬੀ ਉਹ ਬੀਜਣਾ ਹੈ।
ਬਾਕੀ ਜਿਹੜਾ ਉਸ ਬੀ ਉੱਤੇ ਪਾਣੀ ਪਾਉਣਾ ਆ ਤੇ ਉਹ ਬੀ ਦੀ ਟੇਕ ਕੇਅਰ ਕਰਨੀ ਆ, ਸਾਰੇ ਕਮਿਊਨਿਟੀ ਦੀ ਰਿਸਪਾਂਸਿਬਿਲਟੀ ਆ, ਇਕੱਲੇ ਬੰਦੇ ਦੀ ਨਹੀਂ। ਜੇ ਅੱਜ ਅਸੀਂ ਇੱਥੇ ਖੜੇ ਆ, ਅਸੀਂ ਸਾਰੇ ਇਕੱਠੇ ਇੱਕ ਕਮਿਊਨਿਟੀ ਦੇ ਤੌਰ ਤੇ ਖੜੇ ਆ, ਸਾਂਝ ਪਾ ਕੇ, ਰਾਈਟ? ਸੋ ਇਹੀ ਮੈਂ ਸਾਰੇ ਕਮਿਊਨਿਟੀ ਨੂੰ ਸਮਝਾਉਂਦਾ, ਪਹੁੰਚੋ, ਸਪੈਸ਼ਲੀ ਜੇ ਫ੍ਰੀ ਆ, ਸਪੈਸ਼ਲੀ ਜੇ ਅਸੀਂ ਤੁਹਾਡੇ ਬੱਚੇ ਨੂੰ ਸਕਾਲਰਸ਼ਿਪਾਂ ਦੇ ਰਹੇ ਆ। ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ ਆ? ਅੱਜ ਪਿਛਲੇ 2-3 ਹਫ਼ਤਿਆਂ ਦੇ ਵਿੱਚ ਤਕਰੀਬਨ 2-3 ਮੁੰਡੇ ਮਾਰੇ ਗਏ ਗੈਂਗ ਤੇ ਡਰੱਗ ਐਕਟੀਵਿਟੀ ਤੋਂ। ਬੜਾ ਦੁੱਖ ਤੇ ਅਫਸੋਸ ਹੁੰਦਾ ਆ ਕਿ ਉਹ ਵੀ ਆਪਣੇ ਕਮਿਊਨਿਟੀ ਦੇ ਬੱਚੇ, ਖਾਸ ਕਰਕੇ ਪੰਜਾਬੀ ਕਮਿਊਨਿਟੀ ਦੇ ਬੱਚੇ। ਕਿਉਂ ਨਾ ਹੋਵੇ ਕਿ ਆਪਾਂ ਸਾਰੇ ਇਕੱਠੇ ਹੋ ਕੇ ਸਾਂਝ ਪਾ ਕੇ ਤੇ ਇਸ ਗੱਲ ਬਾਰੇ ਕੁਝ ਕਰੀਏ, ਰਾਈਟ? ਐਜੂਕੇਸ਼ਨ ਅਵੇਅਰਨੈਸ ਬੱਚਿਆਂ ਨੂੰ ਦੇਈਏ।
ਜੀ, ਡਰੱਗਸ ਤੇ ਗੈਂਗ, ਇਹ ਦੋਨੋਂ ਸਰੀ ਦੇ ਵਿੱਚ ਲਾ ਲਓ, ਦੋਨੋਂ ਬਹੁਤ ਵੱਡੇ ਮੁੱਦੇ ਹੈਗੇ ਆ। ਤੁਹਾਨੂੰ ਲੱਗਦਾ ਵੀ ਤੁਹਾਡਾ ਕੰਮ ਬਿਲਕੁਲ ਸਹੀ ਚੱਲ ਰਿਹਾ ਹੈ ਜਾਂ ਫਿਰ ਤੁਹਾਨੂੰ ਲੱਗਦਾ ਵੀ ਤੁਹਾਨੂੰ ਲੋਕਾਂ ਦੇ ਸਪੋਰਟ ਦੇ ਨਾਲ ਨਾਲ ਸਰਕਾਰਾਂ ਦੀ ਸਪੋਰਟ ਦੀ ਵੀ ਬਹੁਤ ਜ਼ਿਆਦਾ ਲੋੜ ਹੈ ਤਾਂ ਕਿ ਤੁਸੀਂ ਹੋਰ ਇਸ ਮੁੱਦੇ ਦੇ ਉੱਤੇ ਵਧੀਆ ਕੰਮ ਕਰ ਸਕੋ?
ਦੇਖੋ ਸ਼ੈਰੀ, ਆਪਣੀ ਕਮਿਊਨਿਟੀ ਦੇ ਵਿੱਚ ਅਨਫੋਰਚੂਨਟਲੀ ਇਹ ਆਦਤ ਪਈ ਹੋਈ ਆ ਕਿ ਆਪਾਂ ਨਹੀਂ ਤਾਂ ਉਂਗਲ ਸਕੂਲ ਡਿਸਟ੍ਰਿਕਟ ਨੂੰ ਉਠਾਉਣੀ ਆ ਕਿ ਤੁਹਾਡੀ ਰਿਸਪਾਂਸਿਬਿਲਟੀ ਆ ਕਿ ਸਾਡੇ ਬੱਚਿਆਂ ਲਈ ਪ੍ਰੋਗਰਾਮ ਸ਼ੁਰੂ ਕਰੋ, ਜਿਹੜੇ ਬੱਚਿਆਂ ਨੂੰ ਤੁਸੀਂ ਗੈਂਗਸ ਤੇ ਡਰੱਗਸ ਤੋਂ ਦੂਰ ਰੱਖ ਸਕਦੇ। ਜਾਂ ਆਪਾਂ ਉਂਗਲ ਉਠਾਉਣੀ ਆ ਪੁਲਿਸ ਡਿਪਾਰਟਮੈਂਟ ਨੂੰ ਕਿ ਤੁਹਾਡੀ ਰਿਸਪਾਂਸਿਬਿਲਟੀ ਆ, ਸਾਡੇ ਬੱਚਿਆਂ ਨੂੰ ਇਸ ਕੰਮ ਤੋਂ ਦੂਰ ਰੱਖੋ। ਕਦੇ ਆਪਣੇ ਘਰ ਦੇ ਅੰਦਰ ਤੁਸੀਂ ਨਿਗਾਹ ਮਾਰ ਕੇ ਦੇਖੀ ਆ ਕਿ ਤੁਸੀਂ ਘਰ ਦੇ ਹਾਲਾਤ ਹੀ ਕਿਸ ਤਰ੍ਹਾਂ ਦੇ ਬਣਾਏ ਹੋਏ ਆ, ਜਿਹੜਾ ਤੁਸੀਂ ਆਪਣੇ ਬੱਚੇ ਦੀ ਪੂਰੀ ਟੇਕ ਕੇਅਰ ਕਰ ਰਹੇ ਆ? ਕਹਿਣ ਦਾ ਭਾਵ, ਨਾ ਆਪਾਂ ਉਂਗਲ ਉਠਾ ਸਕਦੇ ਕਿਸੇ ਗਵਰਨਮੈਂਟ ਅਫੀਸ਼ੀਅਲ ਨੂੰ, ਨਾ ਆਪਾਂ ਉਂਗਲ ਉਠਾ ਸਕਦੇ ਹਾਂ ਸਕੂਲ ਡਿਸਟ੍ਰਿਕਟ ਨੂੰ, ਨਾ ਪੁਲਿਸ ਡਿਪਾਰਟਮੈਂਟ ਨੂੰ। ਆਪਣੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ, ਸਕੂਲ ਦੀ ਵੀ, ਪੋਲੀਟੀਸ਼ੀਅਨਾਂ ਦੀ ਵੀ, ਪੁਲਿਸ ਅਫਸਰਾਂ ਦੀ ਵੀ, ਸਾਡੀ ਵੀ। ਐਜ਼ ਅ ਕਮਿਊਨਿਟੀ ਆਪਾਂ ਸਾਰੇ ਇਕੱਠੇ ਹੋ ਕੇ ਜਦ ਤੱਕ ਬੱਚੇ ਲਈ ਇੱਕ ਸੋਹਣਾ ਭਵਿੱਖ ਨਹੀਂ ਬਣਾਉਂਦੇ, ਇੱਕ ਸੋਚ ਲੈ ਕੇ, ਕੁਛ ਵੀ ਨਹੀਂ ਇੱਥੇ ਚੇਂਜ ਹੋਣਾ।
ਬਿਲਕੁਲ। ਖੈਰ, ਤੁਹਾਡਾ ਕੀ ਸਾਰਿਆਂ ਨੂੰ ਮੈਸੇਜ ਹੈ ਇਸ ਵੇਲੇ? ਪੇਰੈਂਟਸ ਵੀ ਨੇ, ਬੱਚੇ ਵੀ ਇੱਥੇ ਮੌਜੂਦ ਨੇ, ਤੁਹਾਡੀ ਆਪਣੀ ਜਿਹੜੀ ਟੀਮ ਹੈ ਉਹ ਸਾਰੀ ਸਪੋਰਟ ਕਰ ਰਹੀ ਹੈ। ਤੁਸੀਂ ਕੋਸ਼ਿਸ਼ ਕਰਕੇ ਕਰਦੇ ਹੋ ਵੱਧ ਚੜ੍ਹ ਕੇ ਇਸ ਮੁੱਦੇ ਦੇ ਉੱਤੇ ਗੱਲ ਕੀਤੀ ਜਾਏ, ਸਪੋਰਟਸ ਨਾਲ ਜੋੜਨ ਦਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾਂਦਾ ਹੈ, ਅਜਿਹੇ ਹੋਰ ਪ੍ਰੋਗਰਾਮ ਲਿਆਂਦੇ ਜਾਂਦੇ ਨੇ ਜਿਹੜੇ ਕਿਡਸ ਪਲੇ ਫਾਊਂਡੇਸ਼ਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਹਰ ਇੱਕ ਪਲੇਟਫਾਰਮ ਦੇ ਉੱਤੇ ਬੱਚਿਆਂ ਨੂੰ ਇਕੱਠੇ ਕੀਤੇ ਜਾਏ। ਤੁਹਾਡਾ ਕੀ ਮੈਸੇਜ ਹੈ ਇਸ ਵੇਲੇ ਸਾਰਿਆਂ ਨੂੰ?
ਮੇਰਾ ਮੈਸੇਜ ਸ਼ੈਰੀ ਇਹੀ ਆ ਕਿ ਜੇ ਪੜੋਸੀਆਂ ਦੇ ਵਿਹੜੇ ਦੇ ਵਿੱਚ ਅੱਗ ਲੱਗੀ ਹੋਈ ਆ, ਇਹ ਨਾ ਸੋਚਿਓ ਕਿ ਤੁਹਾਨੂੰ ਸੇਕ ਨਹੀਂ ਲੱਗਣਾ, ਰਾਈਟ? ਇਹ ਨਾ ਹੋਵੇ ਕਿ ਕੱਲ੍ਹ ਨੂੰ ਉਹੀ ਅੱਗ ਤੁਹਾਡੇ ਵਿਹੜੇ ਵਿੱਚ ਜਾ ਕੇ ਲੱਗ ਜਾਵੇ। ਤੁਸੀਂ ਅੱਜ ਆਪਣੇ ਬੱਚਿਆਂ ਨੂੰ ਸਾਂਭ ਲਓ। ਬੈਸਟ ਵੇ ਇਸ ਤਰ੍ਹਾਂ ਦੇ ਫੋਰਮਾਂ ਤੇ ਪਹੁੰਚੋ ਕਿ ਅਸੀਂ ਤੁਹਾਡੇ ਬੱਚੇ ਨੂੰ ਤੇ ਤੁਹਾਨੂੰ ਐਜੂਕੇਸ਼ਨਲ ਅਵੇਅਰਨੈਸ ਦੇ ਸਕੀਏ ਇਸ ਗੱਲ ਬਾਰੇ।
ਸੋ ਡਰੱਗਸ ਐਂਡ ਗੈਂਗਸ ਦੇ ਵੱਲੋਂ ਜੋ ਅੱਜ ਐਫਰਟਸ ਕੀਤੇ ਗਏ ਨੇ, ਜੋ ਸੇਫਟੀ ਪ੍ਰੋਗਰਾਮ ਕੀਤਾ ਗਿਆ, ਉਹਦੇ ਵਿੱਚ ਸੱਚ ਫਾਊਂਡੇਸ਼ਨ ਦੇ ਵੱਲੋਂ ਜਿਹੜੇ ਨੇ ਡਾਕਟਰ ਦਲਜੀਤ ਗਿੱਲ ਬਦੇਸ਼ਾ ਜੀ ਵੀ ਪਹੁੰਚੇ ਹੋਏ ਨੇ। ਡਾਕਟਰ ਦਲਜੀਤ ਜੀ, ਤੁਹਾਡਾ ਕੀ ਕਹਿਣਾ ਹੈ, ਇਸ ਤਰ੍ਹਾਂ ਦੇ ਇਵੈਂਟ ਜਿਹੜੇ ਨੇ ਕਿੰਨੇ ਕੁ ਕਮਿਊਨਿਟੀ ਵਾਸਤੇ ਜ਼ਰੂਰੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ। ਇਹ ਇਵੈਂਟ, ਇੱਦਾਂ ਦੇ ਇਵੈਂਟ ਬਹੁਤ ਜ਼ਰੂਰੀ ਆ। ਅਸੀਂ ਚਾਹੁੰਦੇ ਆ ਵੀ ਜਿਹੜੇ ਆਪਣੇ ਯੰਗ ਪੀਪਲ, ਆਪਣੇ ਯੂਥ ਆ, ਉਹ ਇਹਨਾਂ ਚੀਜ਼ਾਂ ਦੇ ਵਿੱਚ ਨਾ ਰਲੇ, ਗੈਂਗਸ ਤੇ ਡਰੱਗਸ ਤੋਂ ਪਰੇ ਰਵੇ ਤੇ ਆਪਣੀ ਕਮਿਊਨਿਟੀ, ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਤੇ ਬਾਹਰਲੀ ਮੇਨ ਸਟ੍ਰੀਮ ਕਮਿਊਨਿਟੀ 'ਚ ਸਭ ਤੋਂ ਜ਼ਿਆਦਾ ਤਰੱਕੀ ਕਰੇ। ਸੋ ਐਦਾਂ ਦੇ ਇਵੈਂਟਸ ਜਦੋਂ ਹੁੰਦੇ ਆ, ਬੱਚਿਆਂ ਨੂੰ ਪਤਾ ਲੱਗਦਾ ਵੀ ਕਿਉਂ ਇਹ ਰਾਹ ਮਾੜਾ ਆ ਤੇ ਜੇ ਤੁਸੀਂ ਬਾਈ ਚਾਂਸ ਇਹ ਰਾਹ ਚੱਲੇ ਆ, ਤੁਸੀਂ ਮੁੜ ਕੇ ਕਿੱਦਾਂ ਆਉਣਾ ਤੇ ਕਮਿਊਨਿਟੀ ਵਿੱਚ ਸਹੂਲਤਾਂ ਕਿਹੜੀਆਂ ਹੈਗੀਆਂ ਮਦਦ ਲਈ। ਦੂਜੀ ਗੱਲ ਹੈ, ਮਾਂ ਪਿਓ ਨੂੰ ਵੀ ਪਤਾ ਲੱਗਦਾ ਵੀ ਕਿਹੜੇ ਸਾਈਨਸ ਤੇ ਸਿੰਪਟਮ ਦੇਖਣਾ ਚਾਹੀਦਾ ਜੇ ਤੁਹਾਨੂੰ ਸ਼ੱਕ ਪੈਂਦਾ ਵੀ ਮੇਰਾ ਬੱਚਾ ਰੋਂਗ ਪਾਸੇ ਜਾ ਰਿਹਾ। ਕਈ ਵਾਰੀ ਮਾਂ ਪਿਓ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਕਿਹੜੇ ਸਾਈਨਸ ਨੂੰ ਦੇਖਣਾ, ਕਿੱਦਾਂ ਹੈਲਪ ਲੈਣੀ ਆ। ਸੋ ਅੱਜ ਦਾ ਜਿਹੜੇ ਇਵੈਂਟ ਆ, ਅਸੀਂ ਇਨਫੋਰਮੇਸ਼ਨ ਦੇਣਾ, ਸਕਾਲਰਸ਼ਿਪਸ ਵੀ ਦੇਣੇ ਆ for youth, right? So exciting. ਇਹਦੇ ਨਾਲ ਬੱਚਿਆਂ ਥੋੜੇ ਮੋਟੀਵੇਟ ਹੁੰਦੇ ਆ ਵੀ ਅਸੀਂ ਇਹ ਰਾਹ ਨਾ ਜਾਈਏ ਤੇ ਉਹਨਾਂ ਨੂੰ ਇਦਾਂ ਵੀ ਪਤਾ ਲੱਗਦਾ ਵੀ ਕਮਿਊਨਿਟੀ ਸਾਡੇ ਨਾਲ ਆ, ਸਾਡੇ ਫਾਇਦੇ ਵਾਲੀ ਗੱਲਾਂ ਕਰਦੇ ਆ ਤੇ ਅਸੀਂ ਚਾਹੁੰਦੇ ਆ ਵੀ ਤਰੱਕੀ ਕਰੇ। So it's so needed in our community.
Thank you so much.
You're so welcome.
ਮਤਲਬ ਤੁਸੀਂ ਬਹੁਤ ਐਫਰਟਸ ਲਾਏ, ਰਾਈਟ? ਔਰ ਕਿਡਸ ਫਾਊਂਡੇਸ਼ਨ ਦੇ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਜਾ ਰਿਹਾ, ਤੁਹਾਡਾ ਇਸ ਤੇ ਕੀ ਕਹਿਣਾ ਅੱਜ ਦੇ ਖਾਸ ਕਰਕੇ ਪ੍ਰੋਗਰਾਮ ਦੇ ਉੱਤੇ?
ਅੱਜ ਦੀ ਜਨਰੇਸ਼ਨ ਨੂੰ ਇਦਾਂ ਦੇ ਪ੍ਰੋਗਰਾਮਾਂ ਦੀ ਬਹੁਤ ਲੋੜ ਆ, ਕਿਉਂਕਿ ਅਸੀਂ after Covid things have been changed. ਬੱਚੇ ਘਰਾਂ 'ਚ ਬੰਦ ਹੋ ਗਏ ਆ, life has changed and this is reconnecting. ਸਾਰੇ ਬੱਚੇ ਬਾਹਰ ਆਏ ਆ, ਪ੍ਰੈਜੈਂਟੇਸ਼ਨ ਹੋਣਾ ਆ, ਉਹਨਾਂ ਨੂੰ ਗੁੱਡ ਐਡਵਾਈਸ ਮਿਲੂਗੀ, ਇੱਕ ਦੂਜੇ ਕੁਛ ਕੁਛ ਕੋਲੋਂ ਕੁਛ ਲਰਨ ਕਰਨਗੇ, ਸਕਾਲਰਸ਼ਿਪਸ ਮਿਲਣੀਆਂ ਆ, ਫਰੈਂਡਸ ਬਣਾਉਣਗੇ, ਵਾਲੰਟੀਅਰ ਵਰਕ ਕਰਨਗੇ। I think this is amazing.
Thank you so much. ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸਾਰੇ ਸਰੀ ਵਾਸੀਆਂ ਨੂੰ, ਸਾਰੇ ਪੈਰੈਂਟਸ ਨੂੰ, ਕਿਡਸ ਨੂੰ?
Oh, wow. I think we should support these kinds of event and come out, help each other. That's about it.
Thank you.
Thank you.
So Kids Play Foundation ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਉਸ ਨੂੰ ਐਮਪੀ ਰਣਦੀਪ ਸਰਾਏ ਜੀ ਕਿਵੇਂ ਦੇਖਦੇ ਨੇ? ਰਣਦੀਪ ਜੀ, ਇਹ ਬਹੁਤ ਵਧੀਆ ਉਪਰਾਲਾ ਜਿਹੜਾ ਕਿਡਸ ਪਲੇ ਫਾਊਂਡੇਸ਼ਨ ਦੇ ਵੱਲੋਂ ਕੀਤਾ ਜਾ ਰਿਹਾ, ਤੁਸੀਂ ਇਹਨੂੰ ਕਿਵੇਂ ਵੇਖਦੇ ਹੋ? ਤੁਹਾਡੇ ਹਿਸਾਬ ਨਾਲ ਬੱਚਿਆਂ ਨੂੰ ਕਿੰਨਾ ਕੁ ਇਨਕਰੇਜ ਕਰਦੇ ਆ ਇਦਾਂ ਦੇ ਪ੍ਰੋਗਰਾਮ?
ਦੇਖੋ, ਬਹੁਤ ਜਿੰਨਾ ਚਿਰ ਦਾ ਮੈਂ ਤਕਰੀਬਨ ਪਿਛਲੇ 10-12 ਸਾਲ ਤੋਂ ਦੇਖਦਾ ਆ ਰਿਹਾ, ਕਿਡਸ ਪਲੇ ਵਾਲੇ ਚਾਹੇ ਸਪੋਰਟਸ ਦੀ ਓਪਰਚੁਨਿਟੀ, ਚਾਹੇ ਕਾਉਂਸਲਿੰਗ, ਚਾਹੇ ਇਦਾਂ ਦੇ ਫੋਰਮ ਜਿੱਥੇ ਆ ਕੇ ਬੁਲਾਰੇ ਲਿਆਉਂਦੇ ਆ ਨੌਜਵਾਨਾਂ ਨੂੰ ਸਮਝਾਉਣ ਵਾਸਤੇ ਕਿ ਆਹ ਚੀਜ਼ਾਂ ਤੋਂ, ਆਹ ਨਸ਼ਿਆਂ ਤੋਂ, ਆਹ ਡਰੱਗ ਲਾਈਫਸਟਾਈਲ ਆ ਕ੍ਰਿਮੀਨਲ ਐਕਟੀਵਿਟੀ ਤੋਂ ਦੂਰ ਰਹੋ। ਔਰ ਇਹ ਆਪਣੇ ਆਪ ਨੂੰ ਵੀ ਅਵੇਲੇਬਲ ਕਰਦੇ, ਜੇ ਕਿਸੇ ਮਾਪੇ ਨੂੰ ਕਦੇ ਵੀ ਕਿਤੇ ਲੋੜ ਪੈਂਦੀ ਆ, ਉਹ ਇਹਨਾਂ ਨਾਲ ਜਾ ਕੇ ਗੱਲ ਕਰ ਸਕਦੇ ਆ, ਪੁੱਛ ਸਕਦੇ ਆ, ਮੈਂਟਰਸ਼ਿਪ ਲੈ ਸਕਦੇ। ਔਰ ਬਹੁਤ ਸਾਰੇ ਬੱਚੇ ਜਿਹੜੇ ਇਹਨਾਂ ਦੇ ਵਿੱਚ ਪ੍ਰੋਗਰਾਮ ਤੋਂ ਰੱਖ ਕੇ ਹੁਣ ਉਹ ਪੁਲਿਸ ਆਫੀਸਰ ਆਪ ਬਣੇ ਆ। ਉਹ ਸਾਨੂੰ ਬਹੁਤ ਮਾਣ ਹੁੰਦਾ ਜਦੋਂ ਅਸੀਂ ਦੇਖਦੇ, ਜਿਹੜੇ ਬੱਚੇ ਅਸੀਂ ਇੱਥੇ ਆ ਕੇ ਦੇਖਦੇ ਰਹੇ, ਹੁਣ ਉਹ ਪੁਲਿਸ ਆਫੀਸਰ ਸਕਸੈਸਫੁਲ ਹੁੰਦੇ ਆ। ਸੋ ਇਦਾਂ ਦੇ ਜਿਹੜੀਆਂ ਆਰਗੇਨਾਈਜੇਸ਼ਨਾਂ ਜਿਹੜੀਆਂ ਲੋਕਾਂ ਲਈ ਬਿਹਤਰੀਨ ਵਾਸਤੇ ਕੰਮ ਕਰਦੀਆਂ, ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ। ਅਸੀਂ ਵੀ ਚਾਹੁੰਦੇ ਕਿ ਸਾਡਾ ਸ਼ਹਿਰ ਮੋਰ ਸੇਫਰ ਹੋਵੇ, ਸਾਡੇ ਬੱਚਿਆਂ ਦਾ ਫਿਊਚਰ ਵਧੀਆ ਹੋਵੇ।
ਬਿਲਕੁਲ। ਤੁਹਾਨੂੰ ਲੱਗਦਾ ਵੀ ਜਿਵੇਂ ਅਸੀਂ ਦੇਖਦੇ ਹਾਂ ਇੱਥੇ ਗੈਂਗਸਟਰ ਵੀ ਬਹੁਤ ਨੇ, ਬਹੁਤ ਸਾਰੇ ਅਸੀਂ ਵਾਰਦਾਤਾਂ ਵੀ ਦੇਖਦੇ ਹਾਂ, ਡਰੱਗਸ ਦਾ ਇਸ਼ੂ ਬਹੁਤ ਵੱਡਾ ਹੈ ਖਾਸ ਕਰਕੇ। ਬੀਇੰਗ ਪੋਲੀਟੀਸ਼ੀਅਨ ਤੁਹਾਨੂੰ ਕੀ ਲੱਗਦਾ ਸਰੀ ਦੇ ਵਿੱਚ ਹੋਰ ਕਿਸ ਤਰ੍ਹਾਂ ਦੇ ਸੁਧਾਰਾਂ ਦੀ ਲੋੜ ਹੈ ਤੇ ਜੇ ਇਦਾਂ ਦੀਆਂ ਆਰਗੇਨਾਈਜੇਸ਼ਨ ਜਿਹੜੀਆਂ ਅੱਗੇ ਆ ਕੇ ਵੱਧ ਚੜ੍ਹ ਕੇ ਕੁਝ ਕਰ ਰਹੀਆਂ ਨੇ, ਉਹਨਾਂ ਨੂੰ ਹੋਰ ਕਿੰਨਾ ਕੁ ਹੁੰਗਾਰਾ ਦੇਣ ਦੀ ਲੋੜ ਹੈ?
ਦੇਖੋ, ਬਹੁਤ ਦੇਣ ਦੀ ਲੋੜ। ਅਸੀਂ ਇਹਨਾਂ ਨੂੰ ਵੀ ਇਸ ਸਾਲ ਫੇਰ ਕੈਨੇਡਾ ਸਮਰ ਜੌਬਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੂੰ ਫੰਡਿੰਗ ਦਿੱਤੀ ਆ।
ਪਿਛਲੇ ਸਾਲਾਂ 'ਚ ਵੀ ਦਿੰਦੇ ਰਹੇ ਆ। ਇਸੇ ਤਰ੍ਹਾਂ ਅਸੀਂ ਸਿਟੀ ਆਫ ਸਰੀ ਨੂੰ ਸੇਫ ਪ੍ਰੋਗਰਾਮ ਜਿਹੜਾ ਸਰੀ ਐਂਟੀ ਗੈਂਗ ਫੈਮਿਲੀ ਇੰਪਾਵਰਮੈਂਟ, ਉਹਨਾਂ ਨੂੰ 7.5 ਮਿਲੀਅਨ ਅੱਗੇ ਦਿੱਤਾ, 5 ਮਿਲੀਅਨ ਫੇਰ ਦਿੱਤਾ। ਜਿੰਨਾ ਉਹ ਤੁਸੀਂ ਜੇ ਕੋਈ ਮਾਪੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹ ਉੱਥੇ ਜਾ ਕੇ ਦੱਸ ਸਕਦਾ, ਤਾਂ ਉਹ ਰੈਪ ਅਰਾਊਂਡ ਸਰਵਿਸ ਦਿੰਦੇ ਆ, ਮਾਪੇ ਨੂੰ ਵੀ ਦਿੰਦੇ ਆ, ਬੱਚੇ ਨੂੰ ਵੀ ਦਿੰਦੇ, ਜੇ ਕੋਈ ਬੱਚੀ ਵੀ ਆ ਤੁਹਾਡੀ ਉਹਨੂੰ ਵੀ ਦਿੰਦੇ ਆ। ਇਸ ਟਾਈਪ ਆਫ ਸਰਵਿਸਿਜ਼ ਤਾਂ ਕਿ ਤੁਹਾਨੂੰ ਨਹੀਂ ਲੱਭਣਾ ਪੈਂਦਾ ਵੀ ਅੱਜ ਮੈਂ ਕਿਡਸ ਪਲੇ ਜਾਵਾਂ, ਅੱਜ ਮੈਂ ਉਹ ਆ ਮੇਰੀ ਡਾਟਰ ਲਈ ਆਹ ਸਰਵਿਸ ਆ, 18 ਸਾਲ ਤੋਂ ਉੱਪਰ ਆ, ਇਸ ਕਰਕੇ ਇਹਦੀ ਗੈਂਗ ਸਰਵਿਸ ਡਿਫਰੈਂਟ ਆ, ਇਹਦੀ ਐਂਟੀ ਗੈਂਗ ਸਰਵਿਸ ਡਿਫਰੈਂਟ ਆ। ਉਹ ਰੈਪ ਅਰਾਊਂਡ ਸਰਵਿਸ ਕਰਦੇ। ਇਹ ਟਾਈਪਸ ਅਸੀਂ ਕਰਦੇ, ਪਰ ਅਸੀਂ ਆਲਸੋ ਕਹਿੰਦੇ ਸੁਸਾਇਟੀ ਨੂੰ, ਜਿਵੇਂ ਜਿਹੜੇ ਚੈਰੀਟੇਬਲ ਸੁਸਾਇਟੀਆਂ ਹੈਗੀਆਂ, ਉਹ ਵੀ ਆਪਣਾ ਉਪਰਾਲਾ ਕਰਨ, ਜਿਵੇਂ ਕਿਡਸ ਪਲੇ ਕਰ ਰਹੇ ਆ, ਇਹਨਾਂ ਨੂੰ ਹੌਸਲਾ ਦਿਓ, ਉਹਨਾਂ ਨੂੰ ਸਪੋਰਟ ਦਿਓ, ਤਾਂ ਕਿ ਅਸੀਂ ਇਹ ਵਨ ਟਾਈਮ ਸਟਾਪ ਨਹੀਂ ਕਰ ਸਕਦੇ ਆਪਣੀ। ਕੀ ਮੈਂ ਪਿਛਲੇ 25 ਸਾਲਾਂ ਤੋਂ ਦੇਖਦਾ, ਜਦੋਂ ਵਾਰਦਾਤਾਂ ਘੱਟ ਜਾਂਦੀਆਂ, ਲੋਕ ਭੁੱਲ ਜਾਂਦੇ ਆ, ਫਿਰ ਉਹ ਨਹੀਂ ਉਹ ਅਵੇਅਰਨੈਸ ਦਿੰਦੇ। ਇਹ ਹਮੇਸ਼ਾ ਅਵੇਅਰਨੈਸ ਦੇਣੀ ਪੈਂਦੀ ਆ ਤਾਂ ਕਿ ਸਾਡੇ ਬੱਚੇ ਇਸ ਪ੍ਰੋਬਲਮ ਜਾਂ ਇਸ ਲਾਈਨ ਦੇ ਵਿੱਚ ਜਾਣ ਹੀ ਨਾ।
ਐਕਚੁਅਲੀ ਮੈਂ ਇਸ ਇਵੈਂਟ ਦੇ ਵਿੱਚ ਹਮੇਸ਼ਾ ਆਉਂਦੀ ਹਾਂ, ਹਰ ਸਾਲ ਆਉਂਦੀ ਹਾਂ, ਕਿਉਂਕਿ ਕਈ ਸਾਲਾਂ ਤੋਂ ਹੁੰਦਾ ਹੈਗਾ। ਮੈਂ ਕਾਫੀ ਟਾਈਮ ਤੋਂ ਇਹਨਾਂ ਨਾਲ ਜੁੜੀ ਹੈਗੀ ਹਾਂ, ਤਾਂ ਇਹ ਬਹੁਤ ਚੰਗਾ ਹੈਗਾ ਲਾਈਕ ਬੱਚਿਆਂ ਦੇ ਲਈ, ਜਿੱਦਾਂ ਅੱਜ ਕੱਲ੍ਹ ਬਾਹਰ ਇਹ ਗੈਂਗਸ ਦਾ ਹੋ ਗਿਆ ਜਾਂ ਡਰੱਗਸ ਦਾ ਹੋ ਗਿਆ ਜਾਂ ਟੀਨੇਜਰਸ ਦੀ ਮੋਮ ਆ ਮੈਂ, ਤਾਂ ਕਿੰਨਾ ਅਨਸਿਕਿਉਰ ਲੱਗਦਾ। ਸੋ ਉਹਦੇ ਲਈ ਮੈਨੂੰ ਇਹ ਇਵੈਂਟ ਬਹੁਤ ਲੱਗਦਾ ਕਿ ਪਰਫੈਕਟ ਇਵੈਂਟ ਹੈਗਾ, because ਜਦੋਂ ਬੱਚੇ ਇੱਥੇ ਆਉਂਦੇ ਆ ਤਾਂ ਇਹ ਮੋਟੀਵੇਟ ਵੀ ਹੁੰਦੇ ਆ ਐਂਡ ਇਹ ਮੇਰੇ ਬੱਚੇ ਵੋਲੰਟੀਅਰ ਕਰਦੇ ਆ ਇਹਨਾਂ ਦੇ ਨਾਲ। ਸੋ ਫਿਰ ਇਹ ਆਪਣਾ ਗੁੱਡ ਟਾਈਮ, ਕੁਆਲਿਟੀ ਟਾਈਮ ਇੱਥੇ ਪਾਉਂਦੇ ਆ, ਬਜਾਏ ਕਿ ਉਹ ਕਿਤੇ ਗਲਤ ਰਸਤੇ 'ਤੇ ਜਾਣ ਜਾਂ ਮਤਲਬ ਕਿਤੇ ਹੋਰ ਇਨਵੋਲਵ ਹੋਣ। ਸੋ ਇਹ ਬਹੁਤ ਚੰਗਾ ਇਵੈਂਟ ਹੈਗਾ, ਪਰ ਮੈਂ ਇਹਨਾਂ ਦੇ ਹੋਰ ਵੀ ਇਵੈਂਟ ਅਟੈਂਡ ਕਰਦੀ ਹਾਂ, ਲੈ ਕੇ ਜਾਂਦੀ ਹਾਂ ਇਹਨਾਂ ਨੂੰ। ਹਾਂਜੀ, ਮੈਨੂੰ ਚੰਗਾ ਲੱਗਦਾ, ਸਿਕਿਉਰ ਹੈ, ਕੋਈ ਇੱਦਾਂ ਦੀ ਗੱਲ ਨਹੀਂ, ਕਿਉਂਕਿ ਕਾਫੀ ਸਾਲਾਂ ਤੋਂ ਮੇਰੀ ਬੇਟੀ ਕਰ ਰਹੀ ਹੈਗੀ ਆ, ਇਹ ਕਰਦੇ ਹੈਗੇ ਆ ਬੱਚੇ, ਤਾਂ ਮੈਨੂੰ ਕਦੇ ਲੱਗਿਆ ਨਹੀਂ ਇੱਦਾਂ ਕਿ ਕੁਝ ਅਨਸਿਕਿਉਰ। ਈਵਨ ਕਿ I am proud of ਕਿ ਮੇਰੇ ਨਿਆਣੇ ਕਿਡਸ ਪਲੇ ਫਾਊਂਡੇਸ਼ਨ ਆਰਗੇਨਾਈਜੇਸ਼ਨ ਨਾਲ ਜੁੜੇ ਆ, ਉਹ ਜਿੱਥੇ ਜਾਂਦੇ ਆ, ਕੰਮ ਕਰਦੇ ਆ ਉਹਨਾਂ ਦੇ ਨਾਲ। So yeah, it's safe and secure. ਬਾਕੀ ਕਮਿਊਨਿਟੀ ਨੂੰ ਮੈਂ ਕਹਿਣਾ ਚਾਹੂੰਗੀ ਕਿ ਹਾਂ, ਤੁਹਾਨੂੰ ਵੱਧ ਤੋਂ ਵੱਧ ਸਹਿਯੋਗ ਵੀ ਦੇਣਾ ਚਾਹੀਦਾ, ਸਾਨੂੰ ਜੁੜਨਾ ਚਾਹੀਦਾ, ਸਾਨੂੰ ਆਪਣੇ ਨਿਆਣਿਆਂ ਲਈ ਟਾਈਮ ਕੱਢਣਾ ਚਾਹੀਦਾ। ਜੇ ਅਸੀਂ ਪਿਆਰ ਕਰਦੇ ਹਾਂ ਤਾਂ ਪਿਆਰ ਦਾ ਮਤਲਬ ਇਹ ਨਹੀਂ ਕਿ ਅਸੀਂ ਚੀਜ਼ਾਂ ਹੀ ਲੈ ਕੇ ਦੇਣੀਆਂ। ਸੋ ਇਹ ਵੀ ਆ ਕਿ ਅਸੀਂ ਉਹਨਾਂ ਲਈ, ਉਹਨਾਂ ਨੂੰ ਚੰਗੀਆਂ ਥਾਵਾਂ 'ਤੇ ਲੈ ਕੇ ਜਾਣ ਲਈ ਅਸੀਂ ਉਹਨਾਂ ਨੂੰ ਲੈ ਕੇ ਜਾਈਏ, ਖੁਦ ਇਨਵੋਲਵ ਹੋਈਏ ਅਤੇ ਬੱਚਿਆਂ ਨੂੰ ਮੋਟੀਵੇਟ ਕਰੀਏ। ਤਾਂ ਮੈਂ ਜ਼ਰੂਰ ਕਹੂੰਗੀ ਸਾਰੇ ਮਾਪਿਆਂ ਨੂੰ ਕਿ ਜੁੜਨਾ ਚਾਹੀਦਾ। ਇਹ ਵੈਸੇ ਵੀ ਮੈਂ ਜਿੱਦਾਂ ਤੁਹਾਨੂੰ ਦੱਸਿਆ, ਮੈਂ ਇੰਨੇ ਟਾਈਮ ਤੋਂ ਜੁੜੀ ਹਾਂ, ਤਾਂ ਬਹੁਤ ਚੰਗੀ ਆਰਗੇਨਾਈਜੇਸ਼ਨ ਹੈਗੀ ਆ। ਸੋ ਨਿਆਣੇ ਬਹੁਤ ਸਿੱਖਦੇ ਆ ਸਾਰਾ ਕੁਛ ਆ। ਸੋ ਜਿੱਦਾਂ ਮੈਨੂੰ ਲੱਗਦਾ ਕਿ ਹਾਂ, ਜਿਹੜੀ ਚੀਜ਼ਾਂ ਤੋਂ ਪ੍ਰੀਵੈਂਟ ਹੋਣਾ ਚਾਹੀਦਾ, ਸੱਚੀ ਉਹ ਬਚਦੇ ਆ ਔਰ ਗੱਲ ਵੀ ਕਰਦੇ ਆ ਬਾਹਰ ਜਾ ਕੇ ਕਿ ਅਸੀਂ ਉੱਥੇ ਜਾਂਦੇ ਹਾਂ, ਸੋ ਸਾਨੂੰ ਉੱਥੇ ਦਾ ਦੱਸਦੇ ਆ। ਜਿੱਦਾਂ ਹੁਣ ਅੱਜ ਇਹਨਾਂ ਨੇ ਕਾਫੀ ਸਾਰਾ ਦੱਸਣਾ ਆ, ਜਿਹੜੇ ਉਹ ਮਤਲਬ ਕਿਸੇ ਨਾ ਕਿਸੇ ਗਲਤ ਤਰੀਕੇ ਨਾਲ ਜਾਂ ਗਲਤ ਟਾਈਮ ਸੀਗਾ, ਉਹ ਗਲਤ ਰਸਤੇ 'ਤੇ ਚਲੇ ਗਏ, ਫਿਰ ਉਹ ਕਿੱਦਾਂ ਮੁੜ ਕੇ ਆਏ, ਸੋ ਕਿੱਦਾਂ ਇਹਨਾਂ ਨੇ ਹੈਲਪ ਕੀਤਾ, ਉਹ ਸਾਰੀ ਚੀਜ਼ਾਂ ਇਹਨਾਂ ਨੂੰ ਇਨਕਰੇਜ ਐਂਡ ਮੋਟੀਵੇਟ ਕਰਦੀਆਂ। ਸੋ ਸਾਰੇ ਪੇਰੈਂਟਸ ਨੂੰ ਚਾਹੀਦਾ ਹੈਗਾ ਜਾਂ ਉਹ ਆਪਣੇ ਬੱਚਿਆਂ ਨੂੰ ਜ਼ਰੂਰ ਇਹਨਾਂ ਨਾਲ ਇਸ ਆਰਗੇਨਾਈਜੇਸ਼ਨ ਨਾਲ ਜੋੜਨ।
It's really nice.
I feel like you get to learn a lot. You get a lot of opportunities and you just get to like connect with like the culture and everything. So it's
ਬਹੁਤ ਸੋਹਣਾ, ਜਿਹੜਾ ਬੱਚਿਆਂ ਨੂੰ ਪਤਾ ਹੋਣਾ ਪੈਣਾ ਕਿੱਦਾਂ ਲਾਈਫ 'ਚ ਇੰਨਾ ਕੁਛ ਨਹੀਂ ਮਿਲਦਾ, ਇਹ ਫ੍ਰੀ ਆ, ਫਿਰ ਆ ਸਕਦੇ ਆ, ਫਿਰ ਫਨ ਹੋ ਜੂਗਾ ਥੋੜੇ ਬੱਚਿਆਂ ਦਾ ਜਿਹਦੇ ਤੋਂ ਸਾਰਾ ਕੁਛ ਹੈ ਨਹੀਂ।
I think it's very good for kids to learn to not to do drugs and take everything, to be grateful and not take everything for granted and be nice.
ਬਹੁਤ ਅੱਛਾ ਬੱਚਿਆਂ ਨੂੰ ਹੈਲਪ ਕਰਨ ਨੂੰ, ਫਨ ਉਹਨਾਂ ਨੂੰ ਕਰਨ ਨੂੰ, 'cause ਆਪ ਨੂੰ ਪਤਾ ਨਹੀਂ ਉਹਨਾਂ ਦਾ ਘਰ ਕਿੱਦਾਂ ਆ। ਇੱਧਰ ਤਾਂ ਫਨ ਕਰੀਏ, ਮੈਮਰੀ ਤਾਂ ਉਹਨਾਂ ਦੇ ਪਾਸ ਬਣਾਈਏ।
What is your motive you are doing like volunteer and all?
ਹਾਂਜੀ?
What is your motive you are doing like volunteering and all?
To help kids learn to be nice, be respectful, and don't take anything for granted and be really nice to others.
We're really excited for this event. We haven't seen anything like this in Surrey. Like, we just want to come out and like support.
It's also bringing awareness towards like what's happening in our communities and stuff. So I feel like this is like a good start to spread that awareness.
Yeah. We also wanted to wear grad hoodies to represent our school, like local schools in the area. Yeah. I feel like it will help because like we haven't done this before. If we start doing it, it might make a difference. I also think it's slowly getting better with the drugs and gangs in Surrey area.
I volunteer with Surrey Crime, and every day I walk through like Surrey Central and through like the little mall, like the SkyTrain area, and every day I usually see like people overdosing. So that's kind of like, this kind of like brings like an awareness to that.
But like drugs and stuff are way worse like 10, 15 years ago. I feel like it's gotten slowly better with the gangs and all that.
Any message for the kids?
Stay in school, don't do drugs. Just be involved in the community and stuff.
The same thing he said. Yeah. Like, don't be involved with drugs. That's about it, yeah.
Canada ਦੇ ਵਿੱਚ ਇਮੀਗ੍ਰੇਸ਼ਨ, ਤੁਹਾਡਾ ਸਟੇਟਸ ਮੇਨਟੇਨ ਕਰਨਾ, ਪਰਮਾਨੈਂਟ ਰੈਜ਼ੀਡੈਂਸੀ ਲੈਣੀ ਹਰ ਇੱਕ ਦਾ ਸੁਪਨਾ ਹੁੰਦਾ ਗਾ, ਪਰ ਇਹਦੇ ਰਾਹ ਕਾਫੀ ਨੇ, ਉਹ ਸਹਾਈ ਕਿਵੇਂ ਹੋ ਸਕਦੇ ਨੇ? ਲਰਨ ਐਂਡ ਗਰੋ ਅਕੈਡਮੀ ਦੇ ਵਿੱਚ ਅਸੀਂ ਪਹੁੰਚੇ ਹੋਏ ਐਬਸਫੋਰਡ, ਅਮਨ ਜੀ ਸਾਡੇ ਨਾਲ ਨੇ, ਉਹ ਜਾਣਕਾਰੀ ਆਪਾਂ ਨੂੰ ਮੁਹੱਈਆ ਕਰਵਾਉਣਗੇ। ਅਮਨ ਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜਾ ਆਇਲਸ ਤੇ ਫਰੈਂਚ ਹੈ, ਇਹ ਕਿੱਦਾਂ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਦਾ ਪਾਥਵੇ ਬਣ ਸਕਦਾ ਹੈ? ਕੀ ਇਹਦੇ 'ਚ ਸਾਰਾ ਕੁਝ ਹੁੰਦਾ ਜੀ?
ਹਾਂਜੀ, ਬਿਲਕੁਲ ਜੀ। ਸੋ ਆਇਲਸ ਤੇ ਫ੍ਰੈਂਚ ਜਿਹੜੇ ਹੈਗੇ ਆ, ਦੋਨੋਂ ਹੀ ਇੱਕ ਇਕੁਅਲੀ ਇੰਪੋਰਟੈਂਸ ਰੱਖਦੇ ਆ ਇਮੀਗ੍ਰੇਸ਼ਨ ਵਿੱਚ। ਜੇ ਤੁਸੀਂ ਪੀਆਰ ਕਰਨੀ ਹੈਗੀ ਹੈ, ਜਾਂ ਤੁਹਾਨੂੰ ਆਇਲਸ ਕਰਨੀ ਪੈਂਦੀ ਹੈ ਜਾਂ ਤੁਹਾਨੂੰ ਫ੍ਰੈਂਚ ਕਰਨੀ ਪੈਂਦੀ ਹੈ, ਬਟ ਦੋਨਾਂ ਦੇ ਜਿਹੜੇ ਬੈਂਡ ਸਕੋਰਸ ਹੈਗੇ ਆ, ਉਹ ਵੀ ਡਿਫਰੈਂਟ ਹੈ, ਡਿਪੈਂਡਿੰਗ ਅਪੋਨ ਤੁਹਾਡਾ ਜਿਹੜਾ ਵਰਕ ਪਰਮਿਟ ਹੈ ਕਿਸ ਚੀਜ਼ ਵਿੱਚ ਹੈਗਾ, ਰਾਈਟ? ਸੋ ਨੌਕ ਏ ਹੈ, ਨੌਕ ਬੀ ਹੈ ਜਾਂ ਨੌਕ ਸੀ ਹੈ। ਸੋ ਹਾਂਜੀ, ਦੋਨੋਂ ਹੀ ਬਹੁਤ ਇੰਪੋਰਟੈਂਟ ਹੈ, ਬਟ ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਆਇਲਸ ਕਰਨੀ ਹੈ ਕਿ ਫ੍ਰੈਂਚ ਕਰਨੀ ਹੈ। ਹਾਂਜੀ।
ਤੇ ਗਵਰਨਮੈਂਟ ਦਾ ਫੋਕਸ ਹੈ ਫਰੈਂਚ ਤੇ ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਇਸ ਸਮੇਂ?
ਬਿਲਕੁਲ ਅਰਸ਼ ਜੀ, ਇਸ ਵੇਲੇ ਜਿਹੜਾ ਫੋਕਸ ਹੈ ਉਹ ਫਰੈਂਚ ਤੇ ਹੀ ਚੱਲ ਰਿਹਾ, ਕਿਉਂਕਿ ਗਵਰਨਮੈਂਟ ਮੰਗਦੀ ਹੈ ਕਿ ਫਰੈਂਕੋਫੋਨਸ ਜਿਹੜੇ ਹੈਗੇ ਉਹ ਜ਼ਿਆਦਾ ਹੋਣੇ ਚਾਹੀਦੇ ਹੈ। ਫਰੈਂਚ ਜਿਹੜੇ ਲੈਂਗੁਏਜ ਬੋਲਣ ਵਾਲੇ ਹੈ, ਉਹਨਾਂ ਦੀ ਤਾਦਾਦ ਹਰ ਸ਼ਹਿਰ ਵਿੱਚ, ਹਰ ਸਿਟੀ ਵਿੱਚ ਇਕੁਅਲੀ ਹੋਣੀ ਚਾਹੀਦੀ ਹੈ। ਇਸ ਲਈ ਇਹਨਾਂ ਨੇ ਹੁਣ TCF ਤੇ TEF exams ਕੱਢੇ ਆ ਫਰੈਂਚ ਦੇ। ਫਰੈਂਚ ਦੇ ਜਿਹੜੇ ਸਕੋਰਸ ਹੈ ਉਹ ਵੀ ਬਹੁਤ ਲੋ ਜਾ ਰਹੇ ਹੈ ਐਜ਼ ਕੰਪੇਅਰ ਟੂ ਆਇਲਸ। ਮੈਨੂੰ ਲੱਗਦਾ ਲਾਸਟ ਵਾਲਾ ਜਿਹੜਾ ਸਕੋਰ ਗਿਆ, ਉਹ ਗਿਆ 375 ਸਕੋਰਸ। ਕੁਛ ਵੀ ਨਹੀਂ ਹੈਗਾ ਜੇ ਆਪਾਂ ਕੰਪੇਅਰ ਕਰੀਏ ਆਇਲਸ ਨਾਲ। 5 600 ਤੱਕ ਕ੍ਰਾਸ ਕੀਤਾ ਹੋਇਆ ਆਇਲਸ ਦਾ ਸਕੋਰਸ, ਰਾਈਟ? ਸੋ ਫਰੈਂਕੋਫੋਨਸ ਜਾਂ ਫਰੈਂਚ ਲੈਂਗੁਏਜ ਤਾਂ ਬਹੁਤ ਹੈਲਪਫੁਲ ਹੈਗੀ ਆ।
ਇਹਦੇ ਫਿਰ ਡਰਾਅ ਇਹ ਅਲੱਗ ਕੱਢ ਰਹੇ ਆ ਜੀ ਹੁਣ?
ਹਾਂਜੀ ਬਿਲਕੁਲ, ਇਸ ਵੇਲੇ ਸਿਰਫ ਫਰੈਂਚ ਲੈਂਗੁਏਜ ਦੇ ਜਿਹੜੇ ਐਗਜ਼ਾਮਸ ਹੈ ਉਹਨਾਂ ਦੇ ਹੀ ਡਰਾਅ ਨਿਕਲ ਰਹੇ ਹੈ। ਆਇਲਸ ਤੇ ਸੈਲਪਿਪ ਦੇ ਤਾਂ ਹਜੇ ਮੈਨੂੰ ਲੱਗਦਾ ਨਹੀਂ ਕੋਈ ਖਾਸ ਡਰਾਅ ਨਿਕਲਿਆ ਹੈਗਾ ਯਾ।
ਤੇ ਜਦੋਂ ਫਰੈਂਚ ਸਿੱਖਣ ਦੀ ਗੱਲ ਆਉਂਦੀ ਆ, ਤਾਂ ਜਦੋਂ ਸਾਡੀ ਕਮਿਊਨਿਟੀ ਦੀ ਗੱਲ ਕਰਦੇ ਆ, ਸਾਡੇ ਯੰਗਸਟਰਸ ਦੀ ਗੱਲ ਕਰਦੇ ਆ, ਉਹ ਕੰਨੀ ਕਤਰਾਉਂਦੇ ਆ। ਬੇਸ਼ੱਕ ਕੈਨੇਡਾ ਦੀ ਸੈਕੰਡ ਅਫੀਸ਼ੀਅਲ ਲੈਂਗੁਏਜ ਆ, ਇਹਦੇ ਬਾਵਜੂਦ ਇਹ ਡਰ ਕਿਉਂ ਆ ਤੇ ਨਿਕਲ ਕਿਵੇਂ ਸਕਦਾ?
ਬਿਲਕੁਲ ਜੀ, ਨਵਾਂ ਕੁਝ ਵੀ ਸਿੱਖਣਾ ਹੋਵੇ ਡਰ ਤਾਂ ਹਰ ਇੱਕ ਨੂੰ ਹੀ ਰਹਿੰਦਾ। ਸਾਨੂੰ ਵੀ ਡਰ ਲੱਗਦਾ ਕਿ ਕੋਈ ਨਵੀਂ ਚੀਜ਼ ਅਸੀਂ ਇੰਪਲੀਮੈਂਟ ਕਰਨੀ ਹੈ ਤੇ ਪਤਾ ਨਹੀਂ ਸਕਸੈਸਫੁਲ ਹੋਵਾਂਗੇ, ਨਹੀਂ ਹੋਵਾਂਗੇ। ਬਾਕੀ ਲੈਂਗੁਏਜ ਦੀ ਅਰਸ਼ ਇਹ ਹੋ ਜਾਂਦੀ ਹੈ ਕਿ ਲੈਂਗੁਏਜ ਸਿੱਖਣ ਵਾਸਤੇ ਤੁਹਾਨੂੰ ਟਾਈਮ ਵੀ ਚਾਹੀਦਾ, ਨਵੀਂ ਲੈਂਗੁਏਜ ਸਿੱਖਣ ਵਾਸਤੇ ਤੁਹਾਨੂੰ ਓਨਾ ਕੁ ਫੋਕਸ ਵੀ ਚਾਹੀਦਾ। ਪਰ ਤਾਂ ਸਾਨੂੰ ਪਤਾ ਹੈ, ਬੀਇੰਗ ਔਨ ਵਰਕ ਪਰਮਿਟਸ ਜਾਂ ਇੰਟਰਨੈਸ਼ਨਲ ਸਟੂਡੈਂਟਸ ਲਾ ਲਓ, ਸਾਡੇ ਕੋਲ ਨਾ ਇੰਨਾ ਵਕਤ ਹੈ, ਨਾ ਅਸੀਂ ਇੰਨੇ ਫੋਕਸਡ ਹਾਂ ਕਿ ਅਸੀਂ ਕਿਸੇ ਨਵੀਂ ਚੀਜ਼ ਨੂੰ ਟਰਾਈ ਕਰਕੇ ਉਹਦੇ 'ਤੇ 4-5 ਮਹੀਨੇ ਲਾ ਸਕੀਏ। ਸੋ ਇਹੀ ਇੱਕ ਡਰ ਹੈ ਕਿ ਜੇ ਅਸੀਂ ਸਟਾਰਟ ਕਰਾਂਗੇ ਫਰੈਂਚ ਲੈਂਗੁਏਜ, ਉਹਨੂੰ ਲੰਬਾ ਸਮਾਂ ਸਿੱਖਣਾ ਪੈਣਾ ਇੱਕ ਤਾਂ ਲੋਕਾਂ ਨੂੰ ਲੱਗਦਾ, ਅਤੇ ਇੱਕ ਸਾਡੇ ਤੋਂ ਸਿੱਖੀ ਨਹੀਂ ਜਾਣੀ, ਕਿਉਂ ਇੱਕ ਨਵੀਂ ਚੀਜ਼, ਇੱਕ ਹਊਆ ਬਣੀ ਹੋਈ ਹੈ ਇਹ ਆਪਣੀ ਕਮਿਊਨਿਟੀ ਵਿੱਚ ਤਾਂ ਖਾਸ ਕਰੀ।
ਤੇ ਇੱਕ ਕਈ ਵਾਰ ਇਹ ਹੁੰਦਾ ਕਿ ਇੱਕ ਬੈਰੀਅਰ ਬਣਾ ਲੈਂਦਾ ਵਿਅਕਤੀ ਵੀ ਮੇਥੋਂ ਆਇਲਸ ਇਸ ਤੋਂ ਜ਼ਿਆਦਾ ਬੈਂਡ ਮੇਰੇ ਨਹੀਂ ਆਉਣੇ, ਫਰੈਂਚ ਮੈਂ ਨਹੀਂ ਕਰ ਸਕਦਾ, ਜਾਂ ਉਹਨੂੰ ਰਸਤਾ ਨਹੀਂ ਮਿਲਦਾ ਕਿ ਕਿੱਥੋਂ ਇਹ ਸਟਾਰਟ ਕਰਨਾ, ਕਿਵੇਂ। ਤਾਂ ਤੁਹਾਡੀ ਅਕੈਡਮੀ ਇਹਦੇ 'ਚ ਕਿੱਦਾਂ ਸਹਾਈ ਹੋ ਸਕਦੀ, ਤੁਸੀਂ ਕਿੱਦਾਂ ਸਟੂਡੈਂਟ ਨੂੰ ਜਿਹੜਾ ਤਿਆਰ ਕਰਦੇ ਹੋ?
ਬਿਲਕੁਲ ਜੀ, ਸਾਡੇ ਕੋਲ ਬਹੁਤ ਚੈਲੰਜਿੰਗ ਟਾਸਕ ਲੈ ਕੇ ਆਉਂਦੇ ਆ ਲੋਕੀ ਕਿ ਮੈਂ ਪੰਜ ਵਾਰੀ ਪੇਪਰ ਦਿੱਤਾ ਆਇਲਸ ਦਾ ਅਤੇ ਮੈਂ ਤਾਂ ਬਸ 4, 4.5, 5 ਤੱਕ ਹੀ ਸਟਕ ਹੈਗਾ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀਆਂ ਟਿਪਸ ਐਂਡ ਸਟ੍ਰੈਟਜੀਜ਼ 'ਤੇ ਅਸੀਂ ਜ਼ਿਆਦਾ ਫੋਕਸ ਕਰਦੇ ਹਾਂ। ਸਾਨੂੰ ਮਟੀਰੀਅਲ ਦਾ ਨਹੀਂ ਹੁੰਦਾ, ਉਹ ਗੂਗਲ 'ਤੇ ਬਹੁਤ ਕੁਛ ਪਿਆ ਹੋਇਆ, ਪਰ ਜੋ ਚੀਜ਼ਾਂ ਅਸੀਂ ਤੁਹਾਨੂੰ ਦੱਸਦੇ ਹਾਂ, ਜੇ ਤੁਸੀਂ ਉਹਨਾਂ 'ਤੇ ਹੀ ਵਰਕ ਕਰ ਲਓ ਤਾਂ 5 ਤੋਂ 7 ਬੈਂਡ ਤੱਕ ਪਹੁੰਚਣ ਲੱਗੇ ਤੁਹਾਨੂੰ ਟਾਈਮ ਨਹੀਂ ਲੱਗਦਾ। ਸੋ ਸਾਡੀ ਅਕੈਡਮੀ ਵਿੱਚ ਅਸੀਂ ਸਪੈਸੀਫਿਕਲੀ ਟਿਪਸ ਅਤੇ ਸਟ੍ਰੈਟਜੀਜ਼ ਵਿੱਚ ਹੀ ਜ਼ਿਆਦਾ ਜ਼ੋਰ ਲਾਉਂਦੇ ਹਾਂ ਕਿ ਸਟੂਡੈਂਟ ਉਸ ਚੀਜ਼ ਨੂੰ ਹੀ ਸਟਕ ਰਵੇ ਅਤੇ ਉਸ ਚੀਜ਼ ਤੋਂ ਹੀ ਪ੍ਰੈਕਟਿਸ ਕਰੇ। ਡੈਫੀਨੇਟਲੀ ਰਿਜ਼ਲਟਸ ਆਉਂਦੇ ਆ, ਬਹੁਤ ਸੋਹਣੇ ਆਉਂਦੇ ਆ ਨਾਲੇ।
ਸੋ ਹੁਣ ਡਰਾਅ ਨਿਕਲ ਰਹੇ ਨੇ, ਬਹੁਤ ਸਾਰੇ ਲੋਕਾਂ ਦੇ ਵਰਕ ਪਰਮਿਟ ਆਉਣ ਵਾਲੇ ਸਮੇਂ 'ਚ ਐਕਸਪਾਇਰ ਹੋਣੇ, ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਤਾਂ ਹੁਣ ਆਇਲਸ ਤੇ ਫਰੈਂਚ ਕਿਵੇਂ ਮਾਧਿਅਮ ਬਣ ਸਕਦਾ, ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ ਤੇ ਸੰਪਰਕ ਜੇ ਉਹਨਾਂ ਨੇ ਕਰਨਾ ਤਾਂ ਉਹ ਕਿਸ ਢੰਗ ਦੇ ਨਾਲ ਕਰ ਸਕਦੇ?
ਬਿਲਕੁਲ ਜੀ, ਅਸੀਂ ਔਨਲਾਈਨ ਕਲਾਸਿਸ ਵੀ ਪ੍ਰੋਵਾਈਡ ਕਰਦੇ ਹਾਂ। ਫਰੈਂਚ ਕਲਾਸਿਸ ਵੀ ਸਾਡੇ ਕੋਲ ਔਨਲਾਈਨ ਹੁੰਦੀਆਂ, ਸੋ ਤੁਸੀਂ ਘਰੇ ਬੈਠ ਕੇ ਆਪਣੇ ਵਰਕ ਪਲੇਸ 'ਤੇ ਕਿਤੇ ਵੀ ਆਪਣੀਆਂ ਫਰੈਂਚ ਕਲਾਸਿਸ ਵੀ ਸਟਾਰਟ ਕਰ ਸਕਦੇ ਹੋ।
ਵਿਦ ਤੁਸੀਂ ਆਇਲਸ ਕਲਾਸਿਸ ਵੀ ਸਟਾਰਟ ਕਰ ਸਕਦੇ ਹੋ। ਜੇ ਤੁਸੀਂ ਸਾਨੂੰ ਕੰਟੈਕਟ ਕਰਨਾ ਚਾਹੁੰਦੇ ਹੋ, ਤੁਸੀਂ 604-300-5988 ਤੇ ਕੰਟੈਕਟ ਕਰ ਸਕਦੇ ਹੋ। ਪਲੱਸ ਸਾਡਾ ਹੈੱਡ ਆਫਿਸ ਐਬਟਸਫੋਰਡ ਹੈਗਾ, ਤੁਸੀਂ ਔਬਨ ਸਟਰੀਟ 2646 ਤੇ ਆ ਕੇ ਸਾਨੂੰ ਮਿਲ ਵੀ ਸਕਦੇ ਹੋ।
ਬਹੁਤ ਬਹੁਤ ਧੰਨਵਾਦ।
Thank you so much.
ਸੋ ਵਾਕਈ ਜਦੋਂ ਇਮੀਗ੍ਰੇਸ਼ਨ ਸਟੇਟਸ ਦੀ ਗੱਲ ਆਉਂਦੀ ਹੈ ਤਾਂ ਗਵਰਨਮੈਂਟ ਆਫ ਕੈਨੇਡਾ ਇਸ ਸਮੇਂ ਫਰੈਂਚ ਲੈਂਗੁਏਜ ਤੇ ਫੋਕਸ ਕਰ ਰਹੀ ਹੈ, ਡਰਾਅ ਅਲੱਗ ਤੋਂ ਨਿਕਲ ਰਹੇ ਆ ਤੇ ਜਦੋਂ ਵਿਅਕਤੀ ਦੀ ਗੱਲ ਕਰਦੇ ਆ, ਉਹ ਕੁਝ ਵੀ ਸਿੱਖ ਸਕਦਾ, ਪਰ ਸਹੀ ਰਸਤਾ ਜਿਹੜਾ ਜ਼ਰੂਰੀ ਹੁੰਦਾ। ਸੋ ਲਰਨ ਐਂਡ ਗਰੋ ਅਕੈਡਮੀ ਤੁਹਾਨੂੰ ਉਹ ਸਹੀ ਰਸਤਾ ਦਿਖਾ ਸਕਦੀ ਹੈ, ਕਿਉਂਕਿ ਮਟੀਰੀਅਲ ਤੋਂ ਹਟ ਕੇ ਕਿਸੇ ਲੈਂਗੁਏਜ ਨੂੰ ਕਿਸ ਢੰਗ ਦੇ ਨਾਲ ਸਿੱਖਣਾ, ਉਹ ਰਸਤਾ ਤੁਹਾਨੂੰ ਇਹ ਪ੍ਰੋਵਾਈਡ ਕਰਾਉਂਦੇ ਨੇ, ਜਿਹੜਾ ਕਿ ਤੁਹਾਡਾ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਦੇ ਲਈ ਬਹੁਤ ਸਹਾਈ ਸਿੱਧ ਹੋ ਸਕਦਾ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel punjabi, ਐਬਸਫੋਰਡ।
Surrey Police ਦੇ ਵੱਲੋਂ ਆਪਣਾ ਕੰਮ ਕਿੰਨੀ ਕੁ ਤਨਦੇਹੀ ਨਾਲ ਕੀਤਾ ਜਾ ਰਿਹਾ ਔਰ ਖਾਸ ਕਰਕੇ ਸਰੀ ਕਿੰਨੀ ਕੁ ਬਦਲੀ ਲੱਗ ਰਹੀ ਹੈ, ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ Surrey Police ਦੇ ਵੱਲੋਂ ਜੈਕ ਖੋਸਾ ਜੀ ਜੁੜੇ ਹੋਏ ਨੇ। ਜੈਕ ਖੋਸਾ ਜੀ, ਅਸੀਂ ਦੇਖ ਰਹੇ ਹਾਂ ਕਾਨਫਰੰਸਸ ਹੋ ਰਹੀਆਂ ਨੇ, ਤੁਸੀਂ ਜਿਹੜੀਆਂ ਵੀ ਉਪਲਬਧੀਆਂ Surrey Police ਦੀਆਂ ਉਹ ਗਿਣਵਾ ਵੀ ਰਹੇ ਹੋ। ਇਸ ਟਾਈਮ ਤੁਹਾਡਾ ਆਪਣਾ ਡੇਟਾ ਕੀ ਕਹਿੰਦਾ, ਤੁਹਾਨੂੰ ਆਊਟਕਮ ਜਿਹੜਾ ਉਹ ਸਰੀ ਦੇ ਵਿੱਚ ਮਿਲ ਕੀ ਰਿਹਾ?
ਸਭ ਤੋਂ ਜ਼ਿਆਦਾ ਜਿਹੜਾ ਇੰਪੋਰਟੈਂਟ ਡੇਟਾ ਹੁੰਦਾ, ਕਮਿਊਨਿਟੀ ਫੀਡਬੈਕ ਹੁੰਦੀ ਹੈ। ਸੋ ਜਦੋਂ ਵੀ ਸਾਡੇ ਮੈਂਬਰਸ ਨੂੰ, ਜਿਹੜੇ ਪੁਲਿਸ ਆਫਸਰਸ ਕਮਿਊਨਿਟੀ ਨਾਲ ਇੰਟਰੈਕਟ ਕਰਦੇ ਆ, ਬਹੁਤ ਪੋਜ਼ਿਟਿਵ ਫੀਡਬੈਕ ਆ ਰਹੀ ਹੈ। ਜਿਵੇਂ ਚੀਫ ਨੇ ਦੱਸਿਆ ਕਿ ਜਿਹੜੀ ਕ੍ਰਾਈਮ ਸਟੈਟ ਹੈਗੀ ਹੈ, ਉਹਨਾਂ ਦਾ ਵੀ ਟ੍ਰੈਂਡ ਹੁਣ ਥੱਲੇ ਨੂੰ ਜਾਣਾ ਸ਼ੁਰੂ ਹੋਇਆ, ਪਰ it will take some time. ਜੇ ਆਪਾਂ ਉਹਦੇ ਤੇ ਹੁਣ ਬਹੁਤ ਜ਼ਿਆਦਾ ਖੁਸ਼ ਹੋ ਜਾਈਏ, ਕਿਉਂਕਿ ਜਿੰਨੀ ਰਿਪੋਰਟਿੰਗ ਵਧੂਗੀ, ਕ੍ਰਾਈਮ ਟ੍ਰੈਂਡ ਉਹਨਾਂ ਉੱਪਰ ਵੀ ਜਾਊਗਾ। ਸੋ ਜਿੰਨਾ ਆਪਾਂ ਜ਼ਿਆਦਾ ਕਮਿਊਨਿਟੀ ਨਾਲ ਕੰਮ ਕਰਾਂਗੇ, ਟਰਸਟ ਵਧੂਗਾ, ਟਰਸਟ ਵਧਣ ਨਾਲ ਰਿਪੋਰਟਿੰਗ ਜ਼ਿਆਦਾ ਹੋਊਗੀ ਤੇ ਕ੍ਰਾਈਮ ਟ੍ਰੈਂਡ ਸ਼ਾਇਦ ਲੱਗੇ ਕਿ ਉੱਪਰ ਨੂੰ ਜਾ ਰਿਹਾ, ਪਰ ਰੀਅਲ ਫੀਡਬੈਕ is ਜਦੋਂ ਕਮਿਊਨਿਟੀ ਫੀਲ ਕਿਵੇਂ ਕਰ ਰਹੀ ਹੈ। ਸੋ ਉਹਦੀ ਸਾਨੂੰ ਕਾਫੀ ਚੰਗੀ ਫੀਡਬੈਕ ਮਿਲ ਰਹੀ ਹੈ।
ਜੀ, ਇਸ ਟਾਈਮ ਸਰੀ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਲੁੱਟਾਂ ਖੋਹਾਂ ਦੇ, ਸਟੈਬਿੰਗਸ ਦੇ ਮਾਮਲੇ ਸਾਹਮਣੇ ਆ ਰਹੇ। ਰੀਸੈਂਟਲੀ ਲਿਟਲ ਇੰਡੀਆ ਪਲਾਜ਼ਾ ਦੇ ਵਿੱਚ ਇੱਕ ਇਨਸੀਡੈਂਟ ਹੋਇਆ, ਤੁਹਾਨੂੰ ਪਤਾ ਹੋਣਾ, ਮੋਬਾਈਲ ਸ਼ਾਪ ਦੇ ਵਿੱਚ ਜਿਸ ਤਰੀਕੇ ਨਾਲ ਦੋ ਬਲੈਕ ਵਿਅਕਤੀ ਆਉਂਦੇ ਨੇ, ਉਹ ਕਿਸ ਤਰੀਕੇ ਨਾਲ ਲੁੱਟ ਖੋਹ ਕਰਕੇ ਜਾਂਦੇ ਨੇ। ਅੱਛਾ, ਜਦੋਂ ਉਹਨਾਂ ਦੀ ਇੰਟਰਵਿਊ ਕੀਤੀ ਗਈ ਤਾਂ ਉਸ ਸ਼ਖਸ ਨੇ, ਦੁਕਾਨਦਾਰ ਦੇ ਮਾਲਕ ਨੇ ਕਿਹਾ, ਉਹ ਕਹਿੰਦੇ ਵੀ ਮੈਂ Surrey Police ਨੂੰ ਕਾਲ ਕੀਤੀ, ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਉਹਨਾਂ ਦੇ ਪਿੱਛੇ ਵੀ ਭੱਜ ਰਿਹਾ ਤੇ ਉਹ ਬੰਦੇ ਜਿੱਥੇ ਖੜੇ ਸੀ, ਫੋਨ ਵੇਚ ਰਹੇ ਸੀ, ਉਹ ਵੀ ਮੈਂ ਪੁਲਿਸ ਨੂੰ ਇਤਲਾਹ ਦਿੱਤੀ, ਪਰ ਉਹ ਮੈਂ ਕੌਣ ਆ, ਮੈਂ ਕਿੱਥੇ ਕੰਮ ਕਰਦਾ, ਇਸ ਕਾਗਜ਼ੀ ਕਾਰਵਾਈ ਦੇ ਵਿੱਚ ਪੁਲਿਸ ਜ਼ਿਆਦਾ ਰਹੀ ਇੰਸਟੈਡ ਆਫ ਕਿ ਉਹ ਉਹਨਾਂ ਨੂੰ ਫੜ ਸਕਦੇ। ਸੋ ਉਸ ਤੋਂ ਬਾਅਦ ਮੀਡੀਆ ਨੂੰ ਸਮਝ ਨਹੀਂ ਆ ਰਹੀ ਸੀ ਵੀ ਹੈਡਲਾਈਨ ਬਣਨੀ ਕੀ ਚਾਹੀਦੀ। ਤੁਸੀਂ ਦੱਸੋਗੇ ਵੀ ਉਸ ਖਬਰ ਦੇ ਵਿੱਚ ਸੱਚਾਈ ਕਿਉਂ ਪੁਲਿਸ ਦੀ ਕਾਰਵਾਈ, ਮਤਲਬ ਗੱਡੀਆਂ ਚੱਪੇ ਚੱਪੇ ਤੇ ਦਿਖਾਈ ਦੇ ਰਹੀਆਂ Surrey Police ਦੀਆਂ, ਪਰ ਕਾਰਵਾਈ ਢਿੱਲੀ ਕਿਉਂ ਹੈ?
ਉਸ ਪਾਰਟਿਕੂਲਰ ਫਾਈਲ ਬਾਰੇ ਇੰਨੀ ਕੁ ਇਨਫੋਰਮੇਸ਼ਨ ਤੇ ਮੈਂ ਕੋਈ ਡਿਟੇਲ ਨਹੀਂ ਦੇ ਸਕਦਾ। So I have to look into the file to see what happened. ਦੂਸਰੀ ਗੱਲ ਹੈਗੀ ਕਿ ਦੋ ਤਿੰਨ ਪਹਿਲੂ ਹੁੰਦੇ। ਜਦੋਂ ਆਪਾਂ ਇੱਕ ਵਾਰੀ ਕੰਪਲੇਂਟ ਟੇਕਰ ਨੂੰ ਫੋਨ ਕਰਦੇ ਹਾਂ, 911 ਕਰਦੇ ਹਾਂ ਜਾਂ ਕੁਝ ਵੀ ਕਰਦੇ ਹਾਂ, ਇੱਕ ਜਿਹੜਾ ਵਿਅਕਤੀ ਤੁਹਾਡਾ ਉਹ ਕੰਪਲੇਂਟ ਲੈ ਰਿਹਾ, ਦੂਜੇ ਪਾਸੇ ਡਿਸਪੈਚ ਉਸੇ ਟਾਈਮ ਤੇ ਹੋ ਰਹੀ ਹੈ। ਸੋ ਜੋ ਤੁਹਾਨੂੰ ਕੁਐਸਚਨ ਪੁੱਛੇ ਜਾ ਰਹੇ, ਉਹ ਅਗਾਂਹ ਦੂਸਰੇ ਕੰਪਿਊਟਰਸ ਦੇ ਉੱਤੇ ਰਿਲੇ ਕੀਤੇ ਜਾ ਰਹੇ ਆ। ਸੋ I think ਇਸ ਪ੍ਰੋਸੈਸ ਨੂੰ ਸਮਝਣ ਦੀ ਲੋੜ ਆ ਕਿ ਜੋ ਆਫੀਸਰ ਤੁਹਾਡੇ ਨਾਲ ਗੱਲ ਕਰ ਰਿਹਾ, ਜਿਹੜੀ ਇਨਫੋਰਮੇਸ਼ਨ ਉਸ ਤੋਂ ਲੈ ਰਿਹਾ, ਉਹ ਰਿਲੇ ਵੀ ਹੋ ਰਹੀ ਹੈ ਕਿਤੇ ਨਾ ਕਿਤੇ। ਸੋ ਆਪਾਂ ਨੂੰ ਕੀ ਲੱਗਦਾ ਕਿ ਅਸੀਂ ਕ੍ਰਾਈਮ ਨੂੰ ਰਿਪੋਰਟ ਕੀਤਾ, ਪਰ ਸਾਨੂੰ ਹੀ ਕੁਐਸਚਨ ਕਿਉਂ ਪੁੱਛੇ ਜਾ ਰਹੇ ਆ? That information is crucial for the ਜਿਹੜੇ ਮੈਂਬਰਸ ਰਿਪੋਰਟ ਕਰ ਰਹੇ ਜਾਂ ਉਸ ਕ੍ਰਾਈਮ ਨੂੰ ਫਾਲੋ ਅਪ ਕਰ ਰਹੇ, ਉਹਨਾਂ ਲਈ ਇਨਫੋਰਮੇਸ਼ਨ ਬਹੁਤ ਜ਼ਰੂਰੀ ਹੁੰਦੀ ਹੈ।
ਅੱਧੀ ਇਨਫੋਰਮੇਸ਼ਨ ਤੇ ਜਾ ਕੇ ਐਕਟ ਕਰਨਾ ਕਈ ਵਾਰੀ ਔਖਾ ਹੋ ਜਾਂਦਾ। ਸੋ ਜਿਵੇਂ ਸਸਪੈਕਟ ਡਿਸਕ੍ਰਿਪਸ਼ਨ ਹੋ ਗਈ, ਕਿਹੜੀ ਡਾਇਰੈਕਸ਼ਨ ਆਫ ਟਰੈਵਲ ਕੀ ਹੋ ਗਿਆ, ਕਲੋਥਿੰਗ ਕਿਹੋ ਜਿਹੀ ਪਾਈ ਸੀ, ਸੋ ਉਹ ਜਿਹੜੀ ਡੀਟੇਲਸ ਹੈਗੀਆਂ, they're very important for the case. ਸੋ ਉਹ ਕੇਸ ਦੇ ਵਿੱਚ ਕੀ ਹੋਇਆ, I will highly encourage, ਜੇ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੂੰ ਸਰਵਿਸ ਨਹੀਂ ਮਿਲੀ, ਉਹ ਜ਼ਰੂਰ ਸਾਨੂੰ ਅਪਰੋਚ ਕਰਨ, we will definitely look into it.
ਜੀ, ਅੱਛਾ, ਇਸ ਵੇਲੇ ਇਲੈਕਸ਼ਨਸ ਦਾ ਵੀ ਟਾਈਮ ਹੈ ਤੇ ਨਗਰ ਕੀਰਤਨ ਵੀ ਜਿਹੜਾ ਉਹਦੀ ਵੀ ਤਿਆਰੀਆਂ ਚੱਲ ਰਹੀਆਂ ਨੇ। Surrey Police ਦੀ ਕੀ ਤਿਆਰੀ ਹੈ ਇਸ ਵੇਲੇ?
Surrey Police ਇੱਕ ਆਪਣੇ ਆਪ ਨੂੰ ਸਾਈਲੋ ਦੇ ਵਿੱਚ ਰੱਖ ਕੇ ਨਹੀਂ ਦੇਖ ਰਹੀ। ਐਡੇ ਵੱਡਾ ਜਿਹੜਾ ਇਵੈਂਟ ਹੁੰਦਾ ਕਿ 5 ਲੱਖ ਉੱਥੇ ਵਿਅਕਤੀ ਆਉਂਦੇ ਆ, so we want to make sure this done right ਤੇ ਸਪੋਰਟ ਉੱਥੇ ਪੂਰੀ ਹੋਵੇ। So we are working with RCMP, we are working with other municipal departments, ਜਿਹੜੇ ਫੈਡਰਲ, ਪ੍ਰੋਵਿੰਸ਼ੀਅਲ ਸਾਰੇ ਹੈਗੇ ਆ। ਬਹੁਤ ਪੋਜ਼ਿਟਿਵ ਇਵੈਂਟ ਹੈ, ਪਰ ਪੋਜ਼ਿਟਿਵ ਤਰੀਕੇ ਨਾਲ ਹੀ ਇਹ ਸਮਾਪਤ ਹੋਵੇ, ਇਹੀ ਸਾਡੀ ਆਸ ਹੈ ਔਰ ਪੂਰੀ ਸਾਡੀ ਤਿਆਰੀ ਹੈ ਇਸ ਗੱਲ 'ਚ।
ਜੀ, ਸਕੂਲਾਂ ਦੇ ਔਰ ਹੋਰ ਥਾਵਾਂ ਦੇ ਉੱਤੇ ਕਿਹਾ ਜਾ ਰਿਹਾ ਸੀ ਵੀ ਪੁਲਿਸ ਚੱਪੇ ਚੱਪੇ ਤੇ ਤੈਨਾਤ ਕੀਤੀ ਜਾਏਗੀ, ਉਹ ਪ੍ਰੋਗਰਾਮ ਕਿਵੇਂ ਚੱਲ ਰਿਹਾ? ਕਿ ਵਾਕਈ ਪੁਲਿਸ ਆਫੀਸਰ ਇੰਨੇ ਤੈਨਾਤ ਹੋ ਚੁੱਕੇ ਨੇ ਕਿ ਪਬਲਿਕ ਸੇਫਟੀ ਦਾ ਧਿਆਨ ਰੱਖਿਆ ਜਾ ਰਿਹਾ ਹੈ?
ਦੇਖੋ, ਹੁਣ ਤਕਰੀਬਨ ਤਕਰੀਬਨ ਮੇਰੇ ਕੋਲ 500 ਪੁਲਿਸ ਅਫਸਰ Surrey Police ਦਾ ਹੋ ਗਿਆ ਤੇ 300 RCMP ਕੋਲੇ ਹੈਗਾ। ਸੋ ਅਜੇ ਫੁੱਲ ਸਟਰੈਂਥ ਹੋਣ ਨੂੰ ਆਪਾਂ ਨੂੰ 300 ਹਜੇ ਹੋਰ ਪੁਲਿਸ ਅਫਸਰ Surrey Police ਦਾ ਚਾਹੀਦਾ। ਵਾਲੀ ਤੇ ਨਿਊਟਨ ਦੇ ਵਿੱਚ ਆਪਣੀ 100% ਆਪਣੇ ਕੋਲ ਕੰਟਰੋਲ ਹੈਗਾ। POJ ਦਾ ਮਤਲਬ ਹੈ ਕਿ ਕਮਾਂਡ ਆਪਣੇ ਕੋਲ ਸਾਰੀ ਸਿਟੀ ਦੀ ਹੈਗੀ ਹੈ। ਸਾਡਾ ਟੀਚਾ ਇਹੀ ਹੈ ਕਿ ਯੂਥ ਲਈ ਪ੍ਰੋਗਰਾਮਸ ਕਾਫੀ ਬਣਾਏ ਜਾਣ। ਜਦੋਂ ਆਪਾਂ ਗੱਲ ਕਰਦੇ ਹਾਂ ਸਕੂਲਾਂ ਦੀ, SLO programme ਦੀ, ਯੂਥ ਤਾਂ ਪਾਰਕਸ ਦੇ ਵਿੱਚ ਵੀ ਹੈ, ਸਕੂਲਾਂ ਤੋਂ ਬਾਹਰ ਵੀ ਹੈ, ਪਾਰਕਿੰਗਸ ਦੇ ਵਿੱਚ ਵੀ, ਸਕੂਲਾਂ ਦੇ ਵਿੱਚ ਵੀ ਹੈਗਾ। ਆਵਰ ਫੋਕਸ is ਵੀ ਉਹਨਾਂ ਨੂੰ ਸਪੋਰਟ ਹਰ ਥਾਂ ਤੇ ਕਿਵੇਂ ਕੀਤਾ ਜਾਵੇ। ਉਹਦੇ ਲਈ ਕਮਿਊਨਿਟੀ ਦੇ ਸਾਥ ਦੀ ਵੀ ਬਹੁਤ ਲੋੜ ਹੈ, ਪਰ ਬੀ ਰੈਸਟ ਅਸ਼ੋਰਡ, ਚੀਫ ਦੀ ਵਿਜ਼ਨ ਇਹੀ ਹੈ ਕਿ ਯੂਥ ਨੂੰ ਪੂਰਾ ਸਪੋਰਟ ਕੀਤਾ ਜਾਵੇ, ਉਹਨਾਂ ਨੂੰ ਮਾੜੇ ਅਨਸਰਾਂ ਤੋਂ ਦੂਰ ਰੱਖਿਆ ਜਾਵੇ ਔਰ ਜਿਹੜੇ ਬਹੁਤ ਸ਼ਰਾਰਤੀ ਅਨਸਰ ਆ, ਜਿਹੜੇ ਪਬਲਿਕ ਸੇਫਟੀ ਨੂੰ ਰਿਸਕ ਪਾਉਂਦੇ ਆ, ਉਹਨਾਂ ਨੂੰ ਕਰੜੇ ਹੱਥੀਂ ਲਿਆ ਜਾਵੇ।
ਆਖਰੀ ਸਵਾਲ ਹੈ, ਜ਼ਿਆਦਾਤਰ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਸਵਾਲ ਵੀ ਉੱਠਦੇ ਨੇ। ਜਦੋਂ ਵੀ ਕਿਤੇ ਕੋਈ ਹੱਲਾ ਗੁੱਲਾ ਹੁੰਦਾ ਹੈ, ਕੋਈ ਵੀ ਮਿਸ ਹੈਪਨਿੰਗ ਹੁੰਦੀ, ਸਭ ਤੋਂ ਪਹਿਲਾਂ ਇਹ ਗਿਣਿਆ ਜਾਂਦਾ ਵੀ ਕਿਤੇ ਸਟੂਡੈਂਟ ਤਾਂ ਨਹੀਂ ਸੀਗੇ। ਤੁਹਾਡੇ ਕੋਲ ਵੀ ਇਹੋ ਜਿਹੀਆਂ ਖਬਰਾਂ ਜ਼ਰੂਰ ਆਉਂਦੀਆਂ ਹੋਣਗੀਆਂ। ਤੁਸੀਂ ਟੈਕਲ ਕਰਨ ਲਈ ਕੀ ਰਿਪੋਰਟਿੰਗ ਕਰ ਰਹੇ ਹੋ? ਤੁਹਾਡੇ ਹਿਸਾਬ ਦੇ ਨਾਲ ਕਿੰਨੇ ਕੁ ਮਾਮਲੇ ਤੁਹਾਡੇ ਕੋਲ ਇਸ ਤਰ੍ਹਾਂ ਦੇ ਆ ਰਹੇ ਆ?
ਦੇਖੋ, ਪਹਿਲਾਂ ਤਾਂ ਇਹ ਸਟਿਗਮਾ ਰਿਮੂਵ ਕਰਨਾ ਚਾਹੀਦਾ। ਸੋ ਆਪਾਂ ਜਦੋਂ ਤੁਹਾਨੂੰ ਯਾਦ ਹੋਣਾ, ਪਹਿਲਾਂ ਜਦੋਂ ਅਸੀਂ ਆਏ ਸੀ, ਉਦੋਂ ਹੁੰਦਾ ਸੀ ਵੀ ਇਹ ਨਵੇਂ ਆਏ ਆ, ਫਿਰ ਨਵੇਂ ਆਏ ਉਹ ਪੁਰਾਣੇ ਹੋ ਗਏ, ਹੁਣ ਜਿਹੜੇ ਪੁਰਾਣੇ ਹੋ ਗਏ ਨਵਿਆਂ ਨੂੰ ਕਹਿ ਰਹੇ ਆ। ਤੇ ਇੱਕ ਪਾਸੇ ਆਪਾਂ ਪੰਜਾਬ ਦੇ ਯੂਥ ਨੂੰ ਸਪੋਰਟ ਕਰਨ ਦੀ ਗੱਲ ਕਰਦੇ ਹਾਂ, ਦੂਸਰੇ ਪਾਸੇ ਇੱਕਦਮ ਆਪਾਂ ਆਪ ਹੀ ਸਟਿਗਮਾ ਕ੍ਰੀਏਟ ਕਰ ਦਿੰਦੇ ਹਾਂ ਕਿ ਇੱਕ ਅੰਦਾਜ਼ਾ ਲਾ ਲੈਂਦੇ ਕਿ ਇੰਟਰਨੈਸ਼ਨਲ ਸਟੂਡੈਂਟਸ ਨੇ ਕੀਤਾ ਹੋਊਗਾ। ਬਹੁਤ ਜ਼ਿਆਦਾ ਮਿਹਨਤ ਕਰ ਰਹੇ ਇੰਟਰਨੈਸ਼ਨਲ ਸਟੂਡੈਂਟਸ ਇੱਥੇ, ਔਰ ਜੇ ਕੋਈ ਸ਼ਰਾਰਤੀ ਅਨਸਰ ਉਸ ਰਲੇ ਹੋਏ ਆ, ਉਹ ਹਰ ਇੱਕ ਵਰਗ ਦੇ ਵਿੱਚ ਹੈਗੇ ਆ। How we support these young kids ਜਿਹੜੇ ਬਹੁਤ ਛੋਟੀ ਉਮਰ 'ਚ ਇੱਥੇ ਆਉਂਦੇ ਆ, ਉਹਨਾਂ ਕੋਲ ਕੋਈ ਫੈਮਿਲੀ ਸਪੋਰਟ ਨਹੀਂ ਹੈਗੀ, ਕੋਈ ਗਾਈਡੈਂਸ ਨਹੀਂ ਹੈਗੀ। ਆਪਾਂ ਨੂੰ ਮੈਂਟਰਸ਼ਿਪ ਅਪਰੋਚ ਆਉਣਾ ਚਾਹੀਦਾ, ਨਾ ਕਿ ਬਲੇਮ ਵਾਲੇ ਪਾਸੇ। ਸੋ ਵੀ ਆਰ ਮੋਨੀਟਰਿੰਗ। ਜੇ ਸਾਨੂੰ ਲੱਗਦਾ ਕਿ ਨਿਊ ਕਮਰ ਵੀ ਗਲਤੀ ਕਰਦਾ, ਜਿਵੇਂ ਆਪਾਂ ਗੱਲ ਕਰਕੇ ਨੇ ਕਿ ਨਿਊ ਕਮਰਸ ਲਈ ਕੀ ਪ੍ਰੋਗਰਾਮ ਕਰ ਸਕਦੇ ਹਾਂ ਆਪਾਂ, ਇਨਫੋਰਮੇਸ਼ਨ ਕਿਵੇਂ ਦੇ ਸਕਦੇ ਹਾਂ ਉਹਨਾਂ ਨੂੰ ਤਾਂ ਕਿ ਉਹ ਮਾੜੇ ਕੰਮ ਤੋਂ ਦੂਰ ਰਹਿਣ, ਕਿਉਂਕਿ ਜਿਹੜੇ ਕੰਮ ਲਈ ਉਹ ਇੱਥੇ ਆਏ ਹੈਗੇ ਆ, ਉਹੀ ਕਰਨ।
ਜੀ, thank you so much.
Thank you so much.
ਜੀ, ਸੋ Surrey Police ਦੀ ਆਪਣੀ ਤਿਆਰੀ ਹੋ ਚੁੱਕੀ ਹੈ। ਸਰੀ ਦੇ ਵਿੱਚ ਸੇਫਟੀ ਦਾ ਖਿਆਲ ਰੱਖਣਾ ਉਹਨਾਂ ਨੇ ਕਿਹਾ ਸਾਡੀ ਪਹਿਲੀ ਤਰਜੀਹ ਹੈ, ਜਿਹੜੀ ਕਿ ਰੱਖੀ ਜਾ ਰਹੀ ਹੈ। ਖਾਸ ਕਰਕੇ ਯੂਥ ਲਈ ਹੋਰ ਪ੍ਰੋਗਰਾਮ ਜਿਹੜੇ ਲਿਆਂਦੇ ਜਾ ਰਹੇ ਨੇ।
Thank you.
Cameraman ਮੇਰੇ ਸਹਿਯੋਗੀ ਜਸਕਰਨ ਸਿੰਘ ਦੇ ਨਾਲ ਸ਼ੈਲੀ ਗੌਰਵਾ, ਸਰੀ।
We've been working on this for 8 months.
And we've been working with all the stakeholders. That includes other police agencies. That includes federal government agencies as well. We have been working with the RCMP, who obviously were in charge last year of it. We are replicating what they are doing. And then we are refining and adding a little bit of our stuff to it, which, as I said, there's going to be some drones and some other things that we're beginning doing behind the scenes. I did a briefing to the mayor and some of her managers, city managers, bylaw and so forth. And that went extremely well. And then we're going to have another briefing a week before. And that way, we're all on the same team. So we have RCMP in the room, we have Surrey Police Service in the room, we have bylaw in the room, we have city managers, we have the mayor in the room, and so forth. So we outline and discuss the parade route. We discuss the timing of things. We discuss who might be there because it is an election year. And we're looking to address all of those areas. So I've got a number of people. In fact, the Superintendent Allison Good, she came from the RCMP. She's SPS now, she's superintendent, and she is in charge of that. And years gone by, she was in charge of the planning and Surrey Detachment of doing this for 5 years. So she's got great experience. I feel very confident that we are ready, and we continue just to evolve the plan. So the starting point is it's going to be just like last year's plan, learnings from there, and then having briefings with all the relevant stakeholders. And as we get closer, then having more briefings, and then we know who will be where, who's going to come from where, if there's any special guests, and then we move forward with it. I'm very, very comfortable with our planning to date. As we <clears throat> grow, we're in Whalley Newton now, but as we go throughout the organization, I think that we will go to you more and more. It starts with lost children and missing elders and all that sort of stuff to criminal offenses, and we're looking for somebody. Also important too, we want people to report to us. We want people to report to us. I'll give you an example. The extortions. It's underreported. We know there's a lot more that goes on and that we're not getting. It's important for us To know and let us know of what is going on in the community so that we can have the data, so we can have the investigative lead. You don't know if this file here is connected to this file here if we don't know about this file. So right from the very beginning of just putting out prevention information to helping us with investigations. We're going to be contacting you more and more as we grow.